ਪਿਆਰੇ ਦੋਸਤੋ ਨਾ, ਜਦੋਂ ਵੀ ਕਦੇ ਵੀ ਪੰਜਾਬ ਦੀ ਨੌਜਵਾਨੀ ਦੀ ਕਿਸੇ ਵੀ ਥਾਂ ਤੇ ਗੱਲ ਚੱਲਦੀ ਹੈ ਨਾ, ਤਾਂ ਤਕਰੀਬਨ ਤਕਰੀਬਨ ਨਸ਼ਿਆਂ ਦਾ ਜ਼ਿਕਰ ਆ ਹੀ ਜਾਂਦਾ ਹੈ। ਤੇ ਜੇ ਬਾਰਡਰ ਬੈਲਟ ਦੀ ਗੱਲ ਹੋਵੇ ਤਾਂ ਉੱਥੇ ਤਾਂ ਫਿਰ ਬਹੁਤਾ ਫਿਕਰ ਹੋ ਜਾਂਦਾ ਲੋਕਾਂ ਨੂੰ, ਬਹੁਤੇ ਮਾਪਿਆਂ ਨੂੰ ਫਿਕਰ ਹੋ ਜਾਂਦਾ। ਇਹੀ ਕਾਰਨ ਆ ਵੀ ਕਿਤੇ ਨਾ ਕਿਤੇ ਲੋਕ ਆਪਣੇ ਬੱਚਿਆਂ ਨੂੰ ਕੋਈ ਕਮਾਈ ਲਈ ਬਾਹਰ ਨਹੀਂ ਕੱਢ ਰਿਹਾ, ਵਿਦੇਸ਼ਾਂ ਦੇ ਵਿੱਚ ਕਮਾਈ ਲਈ ਨਹੀਂ ਭੇਜ ਰਿਹਾ। ਅਗਲਾ ਆਂਹਦਾ ਯਾਰ ਸੇਫ ਜਗ੍ਹਾ ਤੇ ਭੇਜ ਦਈਏ, ਬੱਚੇ ਸਾਡੀਆਂ ਨਸਲਾਂ ਬਚ ਜਾਣ ਯਾਰ, ਜਿਉਂਦੀਆਂ ਰਹਿ ਜਾਣ, ਕੋਈ ਗੱਲ ਨਹੀਂ, ਮੁੜ ਆਵਾਂਗੇ। ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਜਿਹੜਾ ਸਟੇਡੀਅਮ ਬਣਨ ਜਾ ਰਿਹਾ ਨਾ, ਇਹ ਬਾਈ ਹੁਣਾਂ ਦੀ ਨਿੱਜੀ ਜਾਇਦਾਦ ਦੇ ਵਿੱਚ ਬਣਨ ਜਾ ਰਿਹਾ। ਇੱਥੇ ਜਿਹੜਾ ਅਧਿਕਾਰ ਖੇਤਰ ਹੈ, ਉਹ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਪੂਰੇ ਦਾ ਪੂਰਾ ਪਰਿਵਾਰ ਦਾ ਹੀ ਰਹੂਗਾ, ਪਰ ਇੱਥੇ ਜਿਹੜੇ ਨੌਜਵਾਨ ਆ, ਉਹ ਆਲੇ ਦੁਆਲੇ ਦੇ ਇੱਥੇ ਐਥਲੈਟਿਕ ਦੀ ਟ੍ਰੇਨਿੰਗ ਲੈ ਸਕਣਗੇ। ਇੱਥੋਂ ਬਹੁਤ ਤਕੜੇ ਤਕੜੇ, ਦੁਆ ਕਰਦੇ ਆ ਪਰਮਾਤਮਾ ਅੱਗੇ ਕਿ ਐਥਲੀਟ ਆ ਜਿਹੜੇ ਉਹ ਬਣ ਕੇ ਨਿਕਲਣਗੇ। ਬਾਕੀ ਦੀ ਸਾਰੀ ਜਾਣਕਾਰੀ ਹੈ ਜਿਹੜੇ ਬਾਈ ਅਮਰਜੀਤ ਹੋਣੀ ਦੇ ਦੇਣਗੇ ਕਿ ਕਿਵੇਂ ਕੋਈ ਸਟੂਡੈਂਟ ਆ, ਕਿੱਥੋਂ ਦਾ ਸਟੂਡੈਂਟ ਕਿਵੇਂ ਇੱਥੇ ਦਾਖਲਾ ਲੈ ਸਕੂਗਾ। ਆਜੋ ਆਪਾਂ ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਦੀ ਕਿਰਪਾ ਹੋਈ ਆ, ਸ਼ੇਅਰ ਕਰਨਾ, ਦੁਨੀਆ ਤੱਕ ਪਹੁੰਚਦੀ ਕਰਨਾ। ਕਿਸ ਇਲਾਕੇ 'ਚ ਆ ਇਹ, ਗੁਰਦਾਸਪੁਰ ਦੇ ਵਿੱਚ ਖੜੇ ਆ ਆਪਾਂ। ਆਪਾਂ ਸਾਰੀ ਗੱਲਬਾਤ ਬਾਈ ਹੁਣਾਂ ਨਾਲ ਕਰਦੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਜੀ।
ਵੈਸੇ ਇੱਕ ਕਿਸੇ ਜੋ ਅੱਜ ਰੁੱਖ ਬਣਦਾ ਹੈ, ਕਿਤੋਂ ਬੀ ਲੱਗਦਾ ਹੈ, ਉਹਦੇ ਵਿੱਚ ਬੀ ਲੱਗਦਾ ਹੈ। ਤਾਂ ਇੱਕ ਬੇਨਤੀ ਹੈ ਵੀ ਆਹ ਬੀ ਕਿੱਥੋਂ ਬੀਜਿਆ ਗਿਆ ਦਿਮਾਗ ਦੇ ਵਿੱਚ ਕਿ ਮੈਂ ਆਪਣੀ ਜ਼ਮੀਨ ਦੇ ਵਿੱਚ ਬੱਚਿਆਂ ਨੂੰ ਇਸ ਤਰ੍ਹਾਂ ਦਾ ਸਟੇਡੀਅਮ ਬਣਾ ਕੇ ਦੇ ਦੂੰਗਾ? ਇਹ ਕਦੋਂ ਆਇਆ ਦਿਮਾਗ ਦੇ ਵਿੱਚ ਪਹਿਲੀ ਵਾਰ?
ਜੇ ਤੇ ਮੈਂ ਆਪਣੀ ਪੂਰੀ ਗੱਲ ਦੱਸਣ ਲੱਗਾ ਨਾ ਜੀ, ਤੇ ਮੈਨੂੰ ਮੈਂ ਕਹਿੰਦਾ ਟਾਈਮ ਬਹੁਤ ਲੱਗਣਾ ਜੀ।
ਪੂਰੀ ਦੱਸੋ, ਪੂਰੀ ਦੱਸੋ ਤੁਸੀਂ। ਕੋਈ ਗੱਲ ਨਹੀਂ, ਲੱਗ ਜਾਣ ਦਿਓ, ਖੁੱਲ੍ਹਾ ਟਾਈਮ ਆ।
ਟਾਈਮ ਇਦਾਂ ਜੀ, ਮੈਂ ਰੇਲਵੇ 'ਚ ਟੀਟੀ ਜੀ।
ਜੀ।
ਇੱਕ ਪਹਿਲੇ ਨੰਬਰ ਤੇ ਪਹਿਲਾਂ ਤੁਹਾਡਾ ਇੱਥੇ ਆਉਣ ਤੇ ਤਹਿ ਦਿਲ ਤੋਂ ਨਾ, ਤਹਿ ਦਿਲ ਤੋਂ, ਮਤਲਬ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਜੀ। ਤੁਹਾਨੂੰ ਵੇਖੀਦਾ ਜੀ, ਮਤਲਬ ਆਪਣਾ ਫੋਨ ਦੇ ਉੱਤੇ।
ਜੀ।
ਤੇ ਬੜਾ ਮਨ ਨੂੰ ਤੁਹਾਡੇ ਕਿ ਜਿਹੜੇ ਲਫ਼ਜ਼ ਹੁੰਦੇ ਨਾ, ਉਹ ਮਤਲਬ ਇੰਨੇ ਮਿੱਠੇ ਜਿਹੇ ਲਫ਼ਜ਼ ਬੋਲਦੇ ਹੋ ਨਾ, ਉਹ ਤਹਿ ਗਹਿਰਾਈਆਂ ਤੱਕ ਮਤਲਬ ਪਹੁੰਚ ਜਾਂਦੇ ਆ ਤੁਹਾਡੇ ਜੀ।
ਧੰਨਵਾਦ ਜੀ।
ਹਾਂਜੀ, ਤੁਸੀਂ ਇੰਨਾ ਸੋਹਣਾ ਬੋਲਦੇ ਹੋ। ਤੇ ਹਾਂ, ਟੀਟੀ ਦੀ ਮੈਂ ਜੌਬ ਕਰਦਾ ਰੇਲਵੇ ਦੀ ਜੀ।
ਟੀਟੀ।
ਤੇ ਜਦੋਂ ਮੈਂ ਹੁਣ ਵੇਖੋ ਟੀਟੀ ਦਾ ਜੌਬ ਇਦਾਂ ਵੀ ਟੀਟੀ ਮਤਲਬ ਸਮਝ ਲਓ ਵੀ ਮਤਲਬ ਆਪਾਂ ਇੱਥੋਂ ਤੁਰੇ ਤੇ ਦਿੱਲੀ ਤੱਕ ਚਲੇ ਗਏ, ਰਾਹ 'ਚ ਘੁੰਮਦੇ ਸਾਰਾ ਮਤਲਬ ਪੂਰਾ ਪੰਜਾਬ ਕੀ ਪੂਰਾ ਨਾਰਥ ਆਪਾਂ ਘੁੰਮਦੇ ਰਹਿੰਦੇ ਆ ਜੀ। ਜਦੋਂ ਨਾਰਥ ਆਪਾਂ ਘੁੰਮਦੇ ਰਹਿੰਦੇ ਆ ਨਾ ਜੀ, ਤੇ ਕਈ ਵਾਰੀ ਮੈਂ ਰਾਹ 'ਚ ਤੁਹਾਨੂੰ ਪਤਾ ਹਰ ਥਾਂ ਇੱਥੇ ਗਏ ਉਤਰੇ, ਕਦੇ ਕਿ ਮੰਨ ਲਓ ਲੁਧਿਆਣੇ ਉਤਰੇ, ਫਿਰ ਅੱਗੇ ਜਾ ਕੇ ਆਪਾਂ ਜਾ ਕੇ ਪਾਣੀਪਤ ਉਤਰੇ, ਉੱਤੋਂ ਅੱਗੇ ਜਾ ਕੇ ਦਿੱਲੀ ਉਤਰੇ ਲਾ ਲਓ ਜੀ। ਜਦੋਂ ਦਿੱਲੀ ਦੇ ਵੇਖੋ ਇੱਕ ਜੜ੍ਹ ਆ ਗਈ ਦਿੱਲੀ ਦਾ ਨਾ ਜੀ, ਦਿੱਲੀ ਇੱਕ ਮੁੱਢ ਆ ਗਿਆ ਕੋਈ ਨਾ ਜੀ। ਤੇ ਜਦੋਂ ਦਿੱਲੀ ਜਾ ਕੇ ਵੇਖੀਦਾ ਨਾ ਜਾ ਕੇ ਉੱਥੇ ਕਈ ਵੇਖੋ ਤੁਸੀਂ ਕਿ ਲੱਤੋਂ ਕੇ ਵੱਢੇ ਹੁੰਦੇ ਆ ਕਈ, ਕਈ ਅਪਾਹਿਜ ਹੁੰਦੇ ਆ ਕਈ। ਤੇ ਇੱਕ ਨਾ ਬਾਬਾ ਜੀ ਹੋਣਾਂ ਕੋਈ ਮੈਂ ਨਾ ਮਤਲਬ ਮੱਥਾ ਟੇਕ ਕੇ ਬਾਹਰ ਨਿਕਲੇ, ਬਾਬਾ ਜੀ ਨਾਲ ਨਿਕਲੇ, ਇੱਕ ਭੱਜ ਕੇ ਬੀਬੀ ਨਾ ਇੱਕ ਨਾਲ ਨਾ ਬੱਚਾ ਲੈ ਕੇ ਆ ਗਈ।
ਜੀ।
ਜਦੋਂ ਬੱਚਾ ਲੈ ਕੇ ਆਈ ਨਾ, ਬੱਚਾ ਉਹ ਅਪਾਹਿਜ ਸੀ ਜੀ ਉਹ।
ਜੀ।
ਉਹ ਬੀਬੀ ਦਾ ਬੱਚਾ ਸੀ ਤੇ ਬੱਚਾ ਨਾ ਉਹ ਉਹਦੇ ਵੀਲ ਚੇਅਰ ਦੇ ਉੱਤੇ ਸੀ।
ਜੀ।
ਹੁਣ ਪਤਾ ਨਹੀਂ ਮੇਰੀਆਂ ਤੁਸੀਂ ਕੋਈ ਇਹ ਚੀਜ਼ ਨੂੰ ਫੀਲਿੰਗ ਕਰ ਸਕਦਾ ਕਿ ਨਹੀਂ ਕਰ ਸਕਦਾ ਇਹ।
ਜੀ।
ਜਾਂ ਕੋਈ ਜਿਹੜਾ ਸੁਣੂਗਾ ਉਹ ਫੀਲਿੰਗ ਕਰ ਸਕਦਾ ਨਹੀਂ ਕਰ ਸਕਦਾ। ਮੇਰੀਆਂ ਅੰਦਰੋਂ ਚੀਕਾਂ ਨਿਕਲ ਗਈਆਂ ਜੀ ਇਹ ਚੀਜ਼ ਸੁਣ ਕੇ, ਉਹਨੂੰ ਇਹ ਸੁਣ ਕੇ ਵੇਖ ਕੇ ਕਿ ਯਾਰ ਸਾਨੂੰ ਪਰਮਾਤਮਾ ਨੇ ਤੰਦਰੁਸਤ ਬੱਚੇ ਦਿੱਤੇ ਆ। ਹੈਂ, ਸੋਹਣਾ ਸੁਨੱਖਾ ਮੇਰਾ ਜਵਾਨ ਤੁਹਾਡੇ ਜਿੱਡਾ ਬੇਟਾ 8ਵੀਂ ਕਲਾਸ 'ਚ ਪੜ੍ਹਦਾ ਹਲੇ ਜੀ।
ਜੀ।
ਤੇ ਮੈਂ ਬੇਟੀ ਮੇਰੀ ਛੋਟੀ ਜਿਹੀ ਹਲੇ ਜੀ।
ਜੀ।
ਤੇ ਮੈਂ ਜੇ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਆ ਯਾਰ, ਫਿਰ ਵੀ ਸਾਡੇ ਤ੍ਰਿਸ਼ਨਾ ਹਲੇ ਵੀ ਨਾ ਮੁੱਕੀ ਸਾਡੀ।
ਉਹ ਕਿੱਥੇ ਜਾ ਕੇ ਤ੍ਰਿਸ਼ਨਾ ਮੁੱਕੂਗੀ? ਮੈਂ ਕੀ ਖਰੀਦ ਲੂੰਗਾ? ਮੈਂ ਹੋਰ 2-3 ਕਿੱਲੇ ਖਰੀਦ ਲੂੰਗਾ, 2-3 ਕਿੱਲੇ ਹੋਰ ਪਲਾਟ ਖਰੀਦ ਲੂੰਗਾ, ਕੀ ਕਰੂੰਗਾ? ਨਹੀਂ ਯਾਰ, ਇਹ ਗੱਲ ਜੀ ਬਣ ਨਹੀਂ ਰਹੀ ਮੇਰੇ ਨਾਲ। ਮੇਰੇ ਦਿਮਾਗ ਜਿਹਾ ਨਾ, ਮੈਂ ਸੋਚਿਆ ਵੀ ਕਰਾਂ ਮੈਂ ਕੀ ਯਾਰ, ਮੈਨੂੰ ਮਤਲਬ ਦਿਮਾਗ ਜਿਹਾ ਤੇ ਫਿਰ ਮੇਰਾ ਦਿਮਾਗ ਜਿਹੜਾ, ਇੱਕ ਦਿਨ ਮੈਂ ਅਲਮਾਰੀ ਜੀ ਖੋਲੀ ਨਾ, ਉਸ ਮੇਰੇ ਸਰਟੀਫਿਕੇਟ ਵੇਖੇ ਜੀ ਮੈਂ ਆਪਣੇ ਪਏ। ਜਦੋਂ ਮੈਂ ਸਰਟੀਫਿਕੇਟ ਫੋਲੇ ਨਾ ਜੀ, ਜਦੋਂ ਮੇਰਾ ਐਡਾ ਥੱਬਾ, ਹੁਣ ਜਾਵਾਂਗੇ ਆਪਾਂ ਘਰੇ ਤੈਨੂੰ ਵਿਖਾਵਾਂਗੇ ਜੀ।
ਜੀ।
ਤੇ ਐਡਾ ਥੱਬਾ ਮੇਰਾ ਅਖਬਾਰਾਂ ਦਾ ਪਿਆ ਜੇ।
ਜੀ।
ਜਿਹਦੇ ਮੇਰੀਆਂ ਫੋਟੋਆਂ ਅਖਬਾਰਾਂ ਦੀਆਂ ਆਪਣੇ ਟਾਈਮ ਤੇ ਜਦੋਂ ਮੇਰੀਆਂ ਆਉਂਦੀਆਂ ਹੁੰਦੀਆਂ ਸੀ ਜੀ, ਉਹ ਤੁਹਾਨੂੰ ਵਿਖਾਊਂਗਾ।
ਜੀ।
ਫਿਰ ਮੇਰੇ ਮਨ 'ਚ ਆਇਆ ਯਾਰ, ਜਦੋਂ ਮੈਂ ਜਾਣਾ ਸੰਸਾਰ ਤੋਂ, ਜਾਣਾ ਤਾਂ ਹਰ ਇੱਕ ਨੇ ਹੈਗਾ ਜੀ ਇੱਥੋਂ, ਰਹਿਣਾ ਕਿਸੇ ਨੇ ਨਹੀਂ ਹੈਗਾ, ਜਿੰਨੇ ਮਰਜ਼ੀ ਜੋੜ ਲੈ ਕੋਈ ਇੱਥੇ।
ਹਾਂ।
ਇਹ ਨਾਲੇ ਕਾ ਜਾਣੇ ਕੜੇ ਪਾਏ, ਆਹ ਵੀ ਲੱਥ ਜਾਣੀ, ਜਦੋਂ 25-26 ਹਜ਼ਾਰ ਦੀ ਪਾਈ ਹੈ ਨਾ, ਇਹ ਵੀ ਲਾਹ ਲੈਣੀ ਜੀ ਉਹਨਾਂ ਨੇ। ਜੇ ਲੋਹੇ ਲੂਹੇ ਦੀ ਚੀਜ਼ ਪਾਈ ਨਾ, ਉਹ ਰਹਿਣ ਦੇਣੀ। ਸ਼ੋਏ ਦੀ, ਮੈਂ ਲਾ ਲਾ ਸੋਨੇ ਦੀ ਕੋਈ ਇੱਕ ਅੰਗੂਠੀ ਪਾਈ ਹੈ ਨਾ, ਉਹ ਲਾਹ ਕੇ ਰੱਖ ਲੈਣੀ, ਭਾਈ ਆਹ ਲਾ ਲਓ ਯਾਰ, ਇਹ ਕਹਿੰਦਾ ਸੜ ਸੁੱਟ ਜਾਵੇ। ਸੱਚਾਈ ਹੈ ਜਾਂ ਗਲਤ ਹੈ ਜੀ?
ਜਮਾਂ ਸਹੀ ਹੈ।
ਜਮਾਂ ਸਹੀ ਹੈ ਨਾ ਜੀ। ਤੇ ਮੈਂ ਸੋਚਿਆ ਵੀ ਯਾਰ ਇਹ ਕੋਈ ਕੀਤਾ ਜਾਵੇ ਯਾਰ, ਜਦੋਂ ਮੈਂ ਸਰੋਪ ਵੇਖੇ, ਮੈਂ ਇਹ ਜਾਣ ਲੱਗਿਆ ਨਾ, ਮੈਂ ਜੇ ਨਾ ਕੋਈ ਕੀਤਾ, ਤੇ ਇਹ ਵੀ ਜਾਣ ਲੱਗੇ ਮੇਰੇ ਸਾਈਡ ਜੀ ਤੇ ਰੱਖ ਦੇਣੇ ਆ, ਇਹ ਵੀ ਸੜ ਜਾਣੇ ਵਿੱਚ ਜੀ।
ਓ ਹੋ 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 ਹੋ।
ਇਹ ਮੇਰੇ ਦਿਲ ਨੂੰ ਲੱਗਾ। ਫਿਰ ਮੈਂ ਹੁਣ ਇਹਨਾਂ ਤੋਂ ਕੋਈ ਕੰਮ ਲਿਆ ਜਾਵੇ ਹੋਰ, ਕਿਉਂਕਿ ਮੈਨੂੰ ਹੋਰ ਤਾਂ ਕੋਈ ਕੰਮ ਆਉਂਦਾ ਨਹੀਂ ਹੱਥੀਂ ਜੀ। ਜਾਂ ਬੰਦੇ ਨੂੰ ਕੋਈ ਹੱਥੀਂ ਕੰਮ ਆਉਂਦਾ ਹੋਵੇ, ਬੰਦਾ ਸਿਖਾਵੇ ਕੋਈ। ਹੁਣ ਮੈਨੂੰ ਕੰਮ ਤੇ ਇੱਕ ਸਪੋਰਟਸ ਦਾ, ਕਿਉਂਕਿ ਮੈਂ 16-17 ਸਾਲ ਗੇਮ ਕੀਤੀ ਆ, 10 ਸਾਲ ਮੈਂ ਟੀਟੀ ਨੌਕਰੀ ਕੀਤੀ ਆ।
ਜੀ।
ਹੁਣ ਅਸੀਂ ਨਾ ਉਹ ਤੋਂ 10 ਸਾਲ ਕੀਤੀ ਆ ਤਾਂ ਅਸੀਂ ਉਹ ਤੋਂ ਬੰਦਾ ਬੈਠਾ ਪਛਾਣ ਲਈਦਾ ਵੀ ਯਾਰ ਉਹ ਬਿਨਾਂ ਟਿਕਟ ਬੰਦਾ ਉਹ ਬੈਠਾ ਹੀ ਉਹ, ਕਿਉਂਕਿ ਐਕਸਪੀਰੀਅੰਸ ਹੋ ਜਾਂਦਾ ਆ। ਹੁਣ ਤੁਸੀਂ ਘੋੜੀਆਂ ਦੇ ਕੀਤੇ ਨਾ, ਹੁਣ ਤੁਸੀਂ ਘੋੜੀਆਂ ਦੇ ਐਬ ਕੱਢ ਦਿੰਦੇ ਹੋ ਯਾਰ, ਘੋੜੀਆਂ 'ਚ ਆਹ ਨੁਕਸ ਆ, ਇਹ 'ਚ ਆਹ ਐਬ ਆ, ਇਹ 'ਚ ਆਹ ਆ। ਮੱਝਾਂ ਵਾਲਾ ਭਾਈ ਕੱਢ ਦੂਗਾ ਯਾਰ, ਇਹ 'ਚ ਆਹ ਐਬ ਆ, ਹੈਨਾ? ਜਿਹੜਾ ਪ੍ਰੋਫੈਸ਼ਨਲ ਜਿਹੜੇ ਵੀ ਕੰਮ 'ਚ। ਹੁਣ ਮੈਂ ਆਪਣੇ ਕੰਮ 'ਚ ਆ ਤੇ ਸਪੋਰਟਸ ਦੇ ਵਿੱਚ ਰਿਹਾ, ਤੇ ਮੈਂ ਸਪੋਰਟਸ ਵਾਲਾ ਵੇਖ ਕੇ ਬੰਦਾ ਦੱਸ ਦੂੰ ਯਾਰ, ਇਹ ਬੰਦਾ, ਇਹ ਬੰਦਾ, ਇਹ ਬੰਦਾ ਇਹ ਗੇਮ ਦੇ ਵਿੱਚ ਕਾਮਯਾਬ ਹੋ ਸਕਦਾ ਆ।
ਹਾਂ, ਜਿਵੇਂ ਕਿਸੇ ਵੀ ਆਹ ਨੌਜਵਾਨ ਆ, ਜਿਵੇਂ ਆਹ ਇਹਨੂੰ ਆਪਾਂ ਦੇਖ ਕੇ ਕਹਿ ਸਕਦੇ।
ਹੁਣ ਆਹ ਵੀਰ ਆ। ਮੈਂ ਇਹਨੂੰ ਜੱਜ ਕਰ ਜੂੰਗਾ ਇਹਨੂੰ। ਫਿਰ ਮੈਂ ਇਹਨੂੰ ਮਾੜੀ ਟਰਾਈ ਲਾਊਂਗਾ, ਭਜਾ ਕੇ ਵੇਖੂੰਗਾ, ਮੈਂ ਟੱਚ ਕਰੂੰਗਾ ਇਹਨੂੰ ਮਾੜਾ ਜਿਹਾ, ਇਹ 'ਚ ਬਈ ਆਹ ਗੁਣ ਈ ਓ, ਇਹ 'ਚ ਕਾਮਯਾਬ ਹੋ ਸਕਦਾ ਇਹ ਸ਼ੇਰ, ਇਹ ਬੰਦਾ ਇਹ 'ਚ ਤਰੱਕੀ ਮਾਣ ਸਕਦਾ ਇਹ। ਇਹ ਚੱਕਰ ਹੈ ਜੀ। ਫਿਰ ਮੈਂ ਸੋਚਿਆ ਯਾਰ ਨਹੀਂ, ਫਿਰ ਵੇਖਿਆ ਵੀ ਕੀਤਾ ਕੀ ਜਾਵੇ ਹੁਣ।
ਜੀ।
ਹੁਣ ਪੈਲੀ ਦਾ ਚੱਕਰ ਆ ਗਿਆ ਫਿਰ। ਮੇਰਾ ਭਰਾ, ਮਤਲਬ ਮੈਂ ਕਹਿੰਦਾ ਮੇਰੇ ਭਰਾ, ਮੈਂ ਜਿੰਨੀਆਂ ਤਾਰੀਫਾਂ ਕਰਾਂ ਨਾ ਓਨੀਆਂ ਚੰਗੀਆਂ।
ਜੀ।
ਹੁਣ ਮੇਰਾ ਦੂਜਾ ਜਨਮ ਜਿਹੜਾ ਹੋਇਆ ਨਾ, ਮੈਂ ਕੋਵਿਡ ਦੇ ਵਿੱਚ ਮੈਂ ਵੀ ਆ ਗਿਆ ਸੀ ਜੀ।
ਜੀ।
ਮੇਰਾ ਦੂਜਾ ਜਨਮ ਹੀ ਹੋਇਆ ਜੀ। ਉਹ ਮੇਰੇ ਭਰਾ ਨੇ ਮੈਨੂੰ ਬਚਾਇਆ ਜੀ।
ਜੀ।
ਜੇ ਮੇਰਾ ਭਰਾ ਨਾ ਹੁੰਦਾ, ਤੇ ਮੈਂ ਕਹਿਣਾ ਮੈਂ ਅੱਜ ਧਰਤੀ ਤੇ ਨਹੀਂ ਹੋਣਾ ਹੈਗਾ ਜੀ।
ਜੀ। ਜੀ।
ਇਹ ਸੱਚਾਈ ਆ।
ਜੀ।
ਤੇ ਫਿਰ ਮੈਂ ਹੁਣ ਪੈਲੀ ਦੀ ਵੀ ਗੱਲ ਕੀਤੀ ਗਈ, ਭਰਾ ਕਹਿੰਦਾ ਜਿੱਦਾਂ ਤੈਨੂੰ ਚੰਗਾ ਲੱਗਦਾ ਉਦਾਂ ਕਰ ਲੈ।
ਕਿਆ ਬਾਤ ਹੈ।
ਤੇ ਪਿੰਡੋਂ ਪੈਲੀ ਆਪਾਂ ਭਰਾ ਨੂੰ ਦੇ ਦਿੱਤੀ। ਮੈਂ ਕਿਹਾ ਭਾਈ ਤੂੰ ਮੈਨੂੰ ਆਹ ਪੈਲੀ ਦੇ ਦੇ, ਮੈਂ ਜਿਵੇਂ ਮੇਰੀ ਹੈਗੀ ਆ, ਠੀਕ ਆ। ਤੇ ਮੈਂ ਕਹਿੰਦਾ ਤੈਨੂੰ ਜਿੱਦਾਂ ਤੈਨੂੰ ਠੀਕ ਲੱਗਦਾ, ਕਹਿੰਦਾ ਉਹ ਨਾਂ ਹੀ ਨਹੀਂ ਪਾਇਆ ਮੇਰੇ ਭਰਾ ਨੇ ਮੇਰੇ ਨੇ। ਜਦੋਂ ਸੁਣੂ ਨਾ ਇੰਟਰਵਿਊ, ਇਹ ਖਾਸ ਕਰਕੇ ਲਾਉਣੀ ਹੈ ਮੇਰੇ ਭਰਾ ਕਰਕੇ।
ਇਹ ਤਾਂ ਹੋ ਗਈ।
ਹਾਂਜੀ, ਠੀਕ ਹੈ ਜੀ।
ਜੀ।
ਕਿਉਂਕਿ ਮੇਰੇ ਭਰਾ ਨੇ, ਮੈਂ ਕਹਿੰਦਾ ਨਾਂ ਹੀ ਨਹੀਂ ਪਾਇਆ ਜੀ ਗੱਲ ਕਰਕੇ ਜੀ, ਕਿ ਜਿੱਦਾਂ ਤੈਨੂੰ ਠੀਕ ਲੱਗਦਾ ਉਦਾਂ ਕਰ ਲੈ। ਮੈਂ ਤਾਂ ਕਿਹਾ ਹੀ ਜਾਵੇ।
ਉਹਨਾਂ ਨੇ 6 ਕਿੱਲੇ ਦਿੱਤੇ?
ਨਹੀਂ, ਉਹਨੂੰ ਪਿੰਡੋਂ ਪੈਲੀ ਦੇ ਦਿੱਤੀ ਗਈ ਜੀ। ਮੈਂ ਪੈਲੀ ਜਿੱਦਾਂ ਜਿੱਦਾਂ ਮਤਲਬ ਜਿੱਦਾਂ ਸਾਡੀ ਵੰਡ ਹੁੰਦੀ, ਜੋ ਵੀ ਤਰੀਕਾ ਸਾਡਾ, ਉਹ ਲੰਮੀ ਕਹਾਣੀ ਹੋਣੀ ਜੀ, ਮੈਂ ਦੱਸਣ ਲੱਗਾ ਜੀ।
ਜੀ।
ਜੋ ਵੀ ਸਾਡਾ ਹੋਇਆ ਵੰਡ
ਉਹਦੇ ਨਾਲ ਮਤਲਬ ਉਹਨੇ ਆਪਦੇ ਵਾਲਾ ਖੇਤ ਹਾਂ।
ਉਹਨੂੰ ਪਿੰਡੋਂ ਦੇ ਦਿੱਤੀ ਜੀ। ਮੈਂ ਉਹ ਆਪਣੀ ਇੱਥੇ ਰੱਖ ਲਈ ਜੀ।
ਹਾਂ।
ਠੀਕ ਹੋ ਗਿਆ ਜੀ। ਕਿਉਂਕਿ ਮੇਰੇ ਨਾਲ ਵੀ ਇੱਕ ਟਿਕਾਣਾ ਬਣਨਾ ਚਾਹੀਦਾ ਸੀ ਇਕੱਠੀ, ਕਿਉਂ ਅਸੀਂ ਅੱਡੋ ਅੱਡ ਕਾਲਜ ਕਰਦੇ ਨਾ, ਤੇ ਫਿਰ ਉਹ ਕਿਸੇ ਨੇ ਗੱਲ ਗੱਲ ਬਣਨੀ ਨਾ, ਕੋਈ ਅੱਧ ਉੱਧ ਕਰਦੇ ਨਾ, ਫਿਰ ਸਟੇਡੀਅਮ ਬਣਨਾ ਸੀ। ਹੁਣ ਇੱਥੇ ਇੱਕ ਬਣੂਗਾ 400 ਮੀਟਰ ਦਾ ਸਟੇਡੀਅਮ ਜੀ।
400 ਮੀਟਰ ਦੌੜ ਵਾਲਾ।
ਦੌੜ ਵਾਲਾ ਜੀ।
ਜੀ।
ਤੇ ਇੱਧਰ ਬਣੂਗਾ, ਆਹ ਭਾਈ ਹੁਣਾਂ ਨੂੰ ਪਤਾ, ਇੱਧਰ ਬਣੂਗਾ ਜੈਵਲਿਨ ਦਾ।
ਜੀ।
ਤੇ ਇੱਧਰ ਬਣੂਗਾ ਜੈਵਲਿਨ, ਆਹ ਜਿਹੜੀ ਜੈਵਲਿਨ, ਇਹਨੂੰ ਜੈਵਲਿਨ ਕਿਹਾ ਜਾਂਦਾ ਜੀ।
ਜੀ।
ਇੱਕ ਹੈਮਰ ਆ।
ਜੀ।
ਹੈਮਰ ਗੋਲਾ ਹੈ, ਤਾਰ ਨਾਲ ਘੁੰਮ ਕੇ ਸੁੱਟਦੇ ਆ ਜੀ। ਹਾਂਜੀ, ਉਹ ਤੁਸੀਂ ਵੇਖਿਆ ਹੋਣਾ ਕਿਤੇ।
ਜੀ, ਨਹੀਂ, ਉਹਦੇ ਐਂ ਲੱਗੀ ਹੁੰਦੀ ਆ।
ਤਾਰ ਹੁੰਦੀ ਏਦਾਂ ਕਰਕੇ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਇੱਕ ਡਿਸਕਸ ਚੱਪਣੀ ਜਿਹੀ ਹੁੰਦੀ ਹੈ ਜੀ।
ਹਾਂਜੀ, ਹਾਂ।
ਐਂ ਸੁੱਟਦੇ ਜੀ।
ਹਾਂ।
ਉਹ ਇੱਥੇ ਬਣੂ ਤਿੰਨ, ਉਹ
ਇੱਕ ਗਲ ਜੇ ਨਾਲ ਲਾ ਕੇ ਸੁੱਟਦੇ ਹੁੰਦੇ ਆ।
ਉਹ ਇੱਥੇ ਬਣੂ ਜੀ।
ਉਹ ਵੀ ਬਣੂ।
ਉਹ ਜ਼ਿਆਦਾ ਖਤਰਨਾਕ ਨਹੀਂ ਆ, ਕਿਉਂਕਿ ਉਹਦਾ ਰੇਂਜ ਹੁੰਦੀ 20 ਕੁ ਮੀਟਰ ਦੀ।
ਜੀ।
ਉਹ ਜ਼ਿਆਦਾ ਦੂਰ ਨਹੀਂ ਜਾਂਦਾ ਹੈਗਾ।
ਜੀ।
ਪਰ ਜਿਹੜੇ ਇਹ ਤਿੰਨ ਇਵੈਂਟ ਆ ਨਾ, ਇਹ ਬੜੇ ਖਤਰਨਾਕ ਆ। ਇਹ ਸੱਟਾਂ ਪੇਟਾਂ ਬੜੀਆਂ ਲੱਗਦੀਆਂ ਆ। ਅੱਛਾ। ਇਹਦੇ ਫਿਰ ਆਪਾਂ ਕੀ ਕਰਾਂਗੇ, ਇਹਦੀ ਚਾਰ ਦੀਵਾਰੀ, ਮੀਨਜ਼ ਕਿ ਚਾਰ ਦੀਵਾਰੀ ਆਪਾਂ ਜਾਲੀ ਨਾਲ ਕਰ ਦਈਏ ਨਾ ਆਪਾਂ, ਜਾਲੀ ਨਾਲ ਕਰਕੇ ਤੇ ਕੁੰਡਾਂ ਦੀ ਚਾਬੀ ਦੇ ਦੇਣੀ ਭਾਈ ਨੂੰ ਵੀ ਆਹ ਲੈ ਭਾਈ ਚਾਬੀ ਤੁਹਾਡੇ ਕੋਲ, ਤੁਸੀਂ ਦੂਜਾ ਬੰਦਾ ਨਹੀਂ ਵੜਨ ਦੇਣਾ ਇਹਦੇ ਵਿੱਚ।
ਜੀ। ਜੀ।
ਠੀਕ ਹੈ ਜੀ।
ਜੀ।
ਹੁਣ ਜਦੋਂ ਹੋ ਗਿਆ ਇਹ ਜਿਹੜੀ ਚੀਜ਼ ਬਣਾਉਣ ਲੱਗੇ, ਇਹ ਆਲ ਵਰਲਡ ਦੇ ਵਿੱਚ ਕਿਸੇ ਬੰਦੇ ਨੇ ਨਹੀਂ ਬਣਾਈ ਹਾਲੇ ਤੱਕ, ਹਾਲੇ ਤੱਕ ਕਿਸੇ ਟਰੈਕ 'ਚ ਨਹੀਂ ਬਣੀ ਹੈਗੀ ਹਾਲੇ ਤੱਕ। ਕਿਉਂਕਿ ਮੈਂ ਏਸ਼ੀਅਨ ਗੇਮਾਂ ਵੀ ਖੇਡਿਆ ਹੋਇਆ ਆ, ਕਾਮਨਵੈਲਥ ਵੀ ਗੇਮਾਂ ਖੇਡਿਆ ਹੋਇਆ, ਐਫ ਏਸ਼ੀਅਨ ਗੇਮਾਂ ਵੀ ਖੇਡਿਆ ਹੋਇਆ, ਮਤਲਬ ਆਲ ਵਰਲਡ ਲਾ ਲਓ ਸਾਰਾ ਖੇਡਿਆ ਹੋਇਆ ਜੀ ਮੈਂ।
ਜੀ। ਜੀ।
ਮੇਰਾ ਪਾਸਪੋਰਟ ਇੱਕ ਪੂਰਾ ਵੀਜ਼ੇ ਅਲੱਗ ਅਲੱਗ ਭਰਿਆ ਹੋਇਆ ਆ।
ਜੀ।
ਇਸ ਤੋਂ ਵੱਡੀ ਗੱਲ ਤਾਂ ਨਹੀਂ ਕੋਈ ਰਹਿ ਗਈ ਜੀ।
ਜੀ।
ਠੀਕ ਹੈ ਜੀ।
ਸਮਝ ਗਿਆ।
ਤੇ ਇਦਾਂ ਦਾ ਟਰੈਕ ਜਿਹੜਾ ਨਾ ਮੈਂ ਬਣਾਉਣਾ, ਮੈਂ ਕਿਉਂਕਿ ਜਿੱਦਾਂ ਕਹਿੰਦੇ ਨਾ
ਇਹ ਸਾਰਾ ਦੁਨੀਆ ਘੁੰਮ ਕੇ ਦੇਖੀ ਹੈ, ਜਿਸ ਤਰ੍ਹਾਂ ਦਾ ਇੱਥੇ ਬਣਨਾ, ਇਹੋ ਜਿਹਾ ਕਿਤੇ ਨਹੀਂ ਬਣਿਆ ਹੋਇਆ।
ਕਿਤੇ ਨਹੀਂ ਬਣਿਆ ਜੀ। ਉਹ ਸਿਰਫ ਸਾਡੇ ਕੋਲ ਕਮੀ ਰਹਿ ਜੂਗੀ, ਸਿਰਫ ਕਮੀ ਰਹਿ ਜੂਗੀ ਸਿਰਫ ਸਿੰਥੈਟਿਕ ਟਰੈਕ ਦੀ।
ਜੀ।
ਜਿਹੜੇ ਹੁਣ ਆਪਣੇ ਮਾਣਯੋਗ ਆਪਣਾ ਇਹ ਮਾਣਯੋਗ ਆਪਣਾ ਸੀਐਮ ਸਾਹਿਬ।
ਜੀ।
ਸੀਐਮ ਸਾਹਿਬ ਹੁਣ ਜੀ ਮਿਹਰਬਾਨੀ ਕਿਰਪਾ ਹੋ ਜਾਏ, ਉਹ ਮੈਂ ਤਾਂ ਗੱਲ ਸੋਚਦਾ ਹੁੰਦਾ ਯਾਰ, ਮੈਂ ਜਿੱਦਾਂ ਆਪਣਾ ਇਹ ਮਹਾਰਾਜਾ ਰਣਜੀਤ ਸਿੰਘ ਸੀ ਨਾ, ਤੇ ਉਹ ਤਵਾ ਲੈ ਕੇ ਆਈ ਨਾ ਬੀਬੀ, ਤੇ ਉਹ ਤਵਾ ਰਗੜਨ ਲੱਗੀ ਪੈਰਾਂ ਨਾਲ ਵੀ ਮੇਰਾ ਸੋਨੇ ਦਾ ਬਣਾ ਦੇ।
ਜੀ।
ਹਾਂ, ਤੇ ਅਸੀਂ ਲੈ ਕੇ ਜਾਣਾ ਚਮਚਾ ਸਾਡਾ ਚਾਂਦੀ ਦਾ ਬਣਾ ਦੇ ਬਸ। ਸੋਨੇ ਦਾ ਸਾਨੂੰ ਨਹੀਂ ਚਾਹੀਦਾ ਹੈਗਾ, ਸਾਡਾ ਚਾਂਦੀ ਦਾ ਹੀ ਬਣਾ ਲੈਣਾ ਬਸ। ਕਿਉਂਕਿ ਟਰੈਕ ਸਾਡਾ ਸਭ ਕੁਝ ਬਣਿਆ ਹੋਣਾ ਆ, ਸਾਨੂੰ ਸਿੰਥੈਟਿਕ ਟਰੈਕ ਜਿੱਥੇ ਬਣਾ ਕੇ ਦੇ ਦੇਣਾ ਨਾ, ਸਾਡਾ ਇਹੋ ਹੀ ਮੁੱਢ ਇੱਥੇ ਬਣ ਜਾਂਦਾ ਨਾ ਤੇ ਗੁਰਦਾਸਪੁਰ 'ਚ। ਇੱਕ ਤੇ ਗੁਰਦਾਸਪੁਰ ਦਾ ਨਾਂ ਹੋ ਜਾਊਗਾ ਜੀ, ਇੱਕ ਸਿੰਥੈਟਿਕ ਟਰੈਕ ਸਾਨੂੰ ਮਿਲ ਜੂ, ਕਿਉਂਕਿ ਐ ਵੇਲੇ ਜਿਹੜਾ ਹੈਗਾ ਮੇਨ ਜਿਹੜਾ ਹੈਗਾ ਨਾ, ਸਿੰਥੈਟਿਕ ਟਰੈਕ ਦੀ ਲੋੜ ਆ। ਇਹਨਾਂ ਨੂੰ ਵੀ ਸਿੰਥੈਟਿਕ ਟਰੈਕ ਦੀ ਲੋੜ ਆ, ਜਿਹੜਾ ਗੜ੍ਹ ਹੈ ਨਾ, ਕਿਉਂਕਿ ਜਿਹੜੀ ਜੈਵਲਿਨ ਨੂੰ ਸੁੱਟਣੀ ਨਾ ਸਿੰਥੈਟਿਕ, ਜਿਹੜਾ ਗੋਲਾ ਹੈ ਨਾ, ਉਹ ਤੇ ਬਣ ਜੂਗਾ, ਸਰਕਲ ਸੀਮੈਂਟ ਦਾ ਬਣ ਜੂਗਾ ਜੀ, ਉਹ ਸੀਮੈਂਟ ਵਾਲੇ ਸੁੱਟਿਆ ਜਾਊਗਾ। ਜਿਹੜਾ ਸਿੰਥੈਟਿਕ ਸੁੱਟਣਾ ਇਹ ਉਹਦੇ ਵਿੱਚ ਹੀ ਸੁੱਟਿਆ ਜਾਣਾ ਜੀ।
ਅੱਛਾ ਜੀ।
ਭੱਜ ਕੇ, ਜਿਹੜਾ ਭੱਜ ਕੇ ਸੁੱਟਣਾ ਆ, ਜਿਹੜਾ ਇਹ ਭੱਜਣਾ ਇਹਦਾ 400 ਮੀਟਰ ਦਾ, ਇਹ ਵੀ ਸਿੰਥੈਟਿਕ ਟਰੈਕ ਚਾਹੀਦਾ ਹੈ। ਪਰ ਸਾਡੇ ਗੁਰਦਾਸਪੁਰ, ਦੀਨਾ ਨਗਰ, ਇੱਧਰ ਨੂੰ ਚੱਲ ਜਾਓ ਤੁਸੀਂ ਬਟਾਲਾ, ਪਠਾਨਕੋਟ, ਕਿਸੇ ਵੀ ਟਰੈਕ ਮੈਂ ਕਹਿੰਦਾ ਚੱਜ ਦਾ ਹੈ ਹੀ ਨਹੀਂ ਜੀ ਕਿਤੇ।
ਜੀ। ਇੱਕ ਗੱਲ ਮੈਨੂੰ ਥੋੜ੍ਹਾ ਜਿਹਾ ਦੱਸਿਓ, ਮੈਂ ਤੁਹਾਡੀ ਗੱਲ ਕੱਟ ਰਿਹਾ, ਮਾਫ਼ੀ ਇਹਦੇ ਤੇ ਜਿਹੜਾ ਆਪਾਂ 6 ਕਿੱਲੇ ਜ਼ਮੀਨ ਦੇ ਤੁਸੀਂ ਦੇਤੇ ਆ, ਆਪਣੇ ਨਿੱਜੀ ਦੇਤੇ ਆ, ਇਸ ਤੋਂ ਉੱਪਰ ਇਹਦੇ ਤੇ ਪੈਸੇ ਵੀ ਬਹੁਤ ਲੱਗ ਜਾਣੇ ਆ, ਉਹ ਕੌਣ ਲਾਊਗਾ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ। ਵਾਸ ਲਾਊਗਾ ਜੀ।
ਉਹ ਵੀ ਤੁਸੀਂ ਲਾ ਰਹੇ ਆ?
ਹਾਂਜੀ।
ਵਾਹ।
ਇਹ ਦਿੱਤੇ ਕਿਸੇ ਨੂੰ ਨਹੀਂ ਜੀ ਮੈਂ।
ਹਾਂ।
ਇਹ ਹੈ ਮੇਰੀ ਜੱਦੀ ਜਾਇਦਾਦ ਹੀ ਜਾਊਗੀ।
ਹਾਂ।
ਇਹ ਮੈਂ ਆਪਣਾ ਕਰੂੰਗਾ ਪਰਸਨਲ।
ਹਾਂ।
ਕਿਉਂਕਿ ਮੈਂ ਕਿਉਂ ਕਰ ਰਿਹਾ ਹਾਂ? ਕਿਉਂਕਿ ਮੈਂ ਜਿੱਦਾਂ ਗੌਰਮੈਂਟ ਕਾਲਜ ਜਾਂਦਾ ਹਾਂ, ਉਹਦੇ ਵਿੱਚ ਕੀ ਵੇਖਿਆ, ਉਹਦੇ ਵਿੱਚ ਕ੍ਰਿਕਟ ਵਾਲੇ ਵੀ ਲੱਗੇ ਆ।
ਜੀ।
ਇਹਨੂੰ ਬਜ਼ੁਰਗ ਬੰਦੇ ਨੂੰ ਕਿਹਾ ਮੈਂ, "ਭਾਈ ਸੈਰ ਨਾ ਕਰੋ, ਵੀ ਇੱਥੇ ਯੂਥ ਨੇ ਪ੍ਰੈਕਟਿਸ ਕਰਨੀ ਆ।" ਕਹਿੰਦੇ, "ਬਾਹਰ ਵੇਖ ਤੁਸੀਂ ਪੜ੍ਹ ਕੇ ਜਾ ਕੇ ਨਾ, ਤੁਸੀਂ ਉਹ ਨੇਮ ਪਲੇਟ ਪੜ੍ਹੀ ਲਿਖੀ ਲੈ ਲਿਓ, ਵੇਖ ਲਓ, 100-100 ਰੁਪਏ ਵਾਲੇ ਕਾਲਜ ਦੇ ਡੀਸੀ ਨੇ ਕਹਿ ਕੇ ਕਾਰਡ ਬਣਾਏ ਹੋਏ ਆ ਵੀ ਸੈਰ ਕਰਨ ਵਾਲਿਆਂ ਦੇ।" ਹੁਣ ਦੱਸੋ ਤੇ ਯੂਥ ਪ੍ਰੈਕਟਿਸ ਕਰੂਗਾ ਕਿ ਤੇ ਉਹ ਬੱਚੇ ਜਿਹੜੇ ਬਜ਼ੁਰਗ ਨੇ ਉਹ ਸੈਰ ਕਰਨ ਵਾਸਤੇ ਬਣਾਏ ਹੋਏ ਉਹਨਾਂ ਵਾਸਤੇ ਆ?
ਕੋਈ ਨਹੀਂ,
ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਇੱਕ ਨਹੀਂ ਜਗ੍ਹਾ, ਸਾਰੀ ਜਗ੍ਹਾ ਇਹ
ਜੀ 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 ਹਾਂ, ਵੀ ਇਹ ਇੱਥੇ ਜਿਹੜਾ ਹੋਊਗਾ ਯੂਥ ਆ ਤਾਂ ਯੂਥ ਹੀ ਹੋਊਗਾ।
ਸਾਰੀ ਜਗ੍ਹਾ ਇਦਾਂ ਜੀ। ਯੂਥ ਹੀ ਹੋਊਗਾ ਨਾ।
ਤੇ ਜਿਹੜੀ ਖੇਡ ਆ ਤਾਂ ਉਹੀ ਹੋਊਗੀ।
ਇੱਥੇ ਹੁਣ ਇਹ ਮੇਰੇ ਹੱਥ ਹੋ ਗਿਆ ਨਾ, ਅੰਡਰ ਹੋ ਗਿਆ ਜੀ, ਇਹ ਮੇਰਾ ਆ ਤੇ ਮੇਰੇ ਅੰਡਰ ਹੋਊਗਾ ਨਾ। ਇਹ ਵਾਧੂ ਬੰਦਾ ਮੈਂ ਜੇ ਮੈਨੂੰ ਲੱਗੂਗਾ ਵੀ ਅਨਡਿਸਪਲਿਨ ਕਰਨ ਦਿਆ ਆ, ਮੇਰਾ ਜੀ ਕਰੂ ਮੈਨੂੰ ਵੜਨ ਦਊਂਗਾ ਜਾਂ ਨਹੀਂ ਵੜਨ ਦਊਂਗਾ, ਉਹ ਮੇਰੇ ਹੱਥ 'ਚ ਹੋਊਗਾ ਜੀ। ਇਹ ਤਾਂ ਕਰ ਰਿਹਾ ਜੀ ਸਾਰਾ।
ਇਹ ਹੋ ਗਿਆ।
ਹਾਂਜੀ।
ਪੈਸੇ ਵੀ ਮਤਲਬ ਤੁਸੀਂ ਆਪਣੀ ਮਿਹਨਤ ਚੋਂ ਹੀ ਲਾ ਰਹੇ ਆ ਇਹਦੇ ਉੱਤੇ, ਜਿਹੜਾ ਸਰਕਾਰ
ਜਿੱਦਾਂ ਵੀ ਲਾ ਰਿਹਾ ਜੀ, ਆਪਣੀ ਮਿਹਨਤ ਚਲਾਉਂਗਾ ਜੀ।
ਸ਼ੁਕਰ ਹੈ, ਸ਼ੁਕਰ ਹੈ।
ਹੱਕ ਹਲਾਲ ਦੀ ਕਮਾਈ ਚਲਾਉਂਗਾ ਜੀ।
ਸ਼ੁਕਰ ਹੈ। ਤੇ ਇਹਦੇ 'ਚ ਕੋਈ ਇਸ ਤਰ੍ਹਾਂ ਦੇ ਬੰਦਸ਼ ਵੀ ਹੋਣਗੇ ਕਿ ਇੱਥੋਂ ਦੇ ਸਟੂਡੈਂਟ ਹੀ ਆ ਸਕਦੇ, ਇੱਥੋਂ ਦੇ ਪੜ੍ਹਨ ਵਾਲੇ ਆ ਸਕਦੇ ਜਾਂ ਇੱਥੋਂ ਦੇ ਖਿਡਾਰੂ ਹੀ ਆ ਸਕਦੇ ਆ?
ਮੈਨੂੰ ਫਿਰ ਇਹੀ ਤੁਸੀਂ ਹੁਣ ਫਿਰ ਉਹਦੀ ਗੰਢ ਤੇ ਆ ਗਏ ਜੀ ਤੁਸੀਂ ਹੁਣ ਸਾਰਾ ਸਾਡੇ ਕਹਿੰਦੇ ਵਿੱਚੋਂ ਦੀ ਗੰਢ ਹੀ ਫੜ ਲਈ ਆਣ ਕੇ ਜੀ।
ਜੀ।
ਹੁਣ ਗੰਢ ਇਦਾਂ ਜੀ, ਮੇਰੀ ਸੀਐਮ ਸਾਹਿਬ ਕੋਲ ਸਿਰਫ ਇੱਕੋ ਬੇਨਤੀ ਰਹਿਣੀ ਹੈ ਕਿ ਮੈਨੂੰ ਹੋਸਟਲ ਦਿੱਤਾ ਜਾਵੇ ਜੀ, ਰੈਜ਼ੀਡੈਂਸ ਦਿੱਤਾ ਜਾਵੇ। ਉਹ ਜਿਹੜਾ ਉਹ ਸਿਰਫ ਗਵਰਨਮੈਂਟ ਆਪਣਾ ਜਿੱਥੇ ਮਰਜ਼ੀ ਬਣਾ ਕੇ ਦੇਵੇ ਮੈਨੂੰ ਬੱਚਿਆਂ ਵਾਸਤੇ ਤੇ ਉਹ ਰਹਿਣ ਵਾਸਤੇ। ਉੱਥੇ 50 ਬੱਚਿਆਂ ਦੀ ਐਂਟਰੀ ਦਿੱਤੀ ਜਾਵੇ, 60 ਬੱਚਿਆਂ ਦੀ ਐਂਟਰੀ, 300 ਰੁਪਈਆ ਡਾਈਟ ਦਿੱਤੀ ਜਾਵੇ ਇੱਕ ਬੱਚੇ ਦੀ, 500 ਰੁਪਈਆ ਦਿੱਤੀ ਜਾਵੇ। ਮੈਂ ਤਾਂ ਕਹੂੰਗਾ ਵੱਧ ਤੋਂ ਵੱਧ ਜਿੰਨੀ ਮੇਰੀ ਤਾਂ ਮੰਗ ਬੜੀ ਹੋ ਜਾਊਗੀ, ਪਰ ਉਹਨਾਂ ਦੀ ਜਿੰਨੀ ਹੋਊਗੀ ਉਹ ਦੇਣ। ਕਿਉਂਕਿ ਵੇਖੋ ਉਹ ਲੁਧਿਆਣੇ ਵੀ ਆ ਜੀ, ਉਹ ਜਲੰਧਰ ਵੀ ਆ, ਪਟਿਆਲੇ ਵੀ ਆ, ਅੰਮ੍ਰਿਤਸਰ ਵੀ ਆ ਕਿ ਨਹੀਂ?
ਪਟਿਆਲੇ ਵੀ ਆ,
ਨਹੀਂ, ਅੰਮ੍ਰਿਤਸਰ ਨਹੀਂ ਹੈਗਾ।
ਅੰਮ੍ਰਿਤਸਰ ਮਾਲ ਰੋਡ ਆ। ਗਲਤ ਗਲਤ।
ਹਾਂਜੀ, ਠੀਕ ਹੈ ਜੀ। ਸਿਰਫ ਇੱਕ ਆਹ ਦੇਖੋ, ਤੁਸੀਂ ਹੁਣ ਪਹਿਲਾਂ ਸਟਾਰਟਿੰਗ ਤੇ ਤੁਸੀਂ ਗੱਲ ਕੀਤੀ ਸੀ ਵੀ ਪਿਛੜਿਆ ਹੋਇਆ ਯਾਰ, ਮਰਨ ਵੇਲੇ ਵੀ ਆਹ ਸਾਰਾ ਸਾਡਾ ਇਲਾਕਾ, ਤੇ ਜਦੋਂ ਕੋਈ ਦੇਣ ਵੇਲੇ ਉਦੋਂ ਸਾਡਾ ਪਿੱਛੇ ਸਾਡਾ ਇਲਾਕਾ।
ਹਾਂ,
ਜਦੋਂ ਮਰਨ ਵੇਲੇ ਜਦੋਂ ਸਭ ਦਲੇਰੀ ਜਦੋਂ ਸਿਰਫ ਵਰਤੀ ਜਾਂਦੀ ਉਦੋਂ ਸਾਰਾ ਸਾਡਾ ਇਲਾਕਾ ਆ ਜਾਂਦਾ ਆ।
ਹਾਂ, ਉੱਜੜਨ ਵੇਲੇ ਤੇ ਮਰਨ ਵੇਲੇ
ਤੇ ਜਦੋਂ ਕੋਈ ਦੇਣਾ ਸਾਡਾ ਇਲਾਕਾ, ਤੇ ਜਦੋਂ ਕੋਈ ਦੇਣ ਵੇਲੇ ਉਦੋਂ ਸਾਡਾ ਪਿੱਛੇ।
ਹੂੰ।
ਇਹਦੇ ਹਕੀਕਤ ਵਿੱਚ ਕੋਈ ਸੱਚ ਨਹੀਂ, ਕੋਈ ਦੋ ਰਾਏ ਨਹੀਂ ਕੋਈ।
ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਵੈਸੇ ਤੁਸੀਂ ਆਪਦੇ ਇਲਾਕੇ ਨੂੰ ਉੱਪਰ ਆਪ ਚੱਕ ਰਹੇ ਆ, ਇਹ ਸਭ ਤੋਂ ਵੱਡੀ ਗੱਲ।
ਮੈਂ ਨਹੀਂ ਚੱਕ ਰਿਹਾ ਜੀ, ਉਹ ਪਰਮਾਤਮਾ ਚੁਕਾ ਰਿਹਾ ਜੀ।
ਹਾਂ, ਪਰਮਾਤਮਾ ਚਕਾ ਰਿਹਾ। ਇੱਕ ਥੋੜਾ ਜਿਹਾ ਤੁਹਾਡੇ ਇਹ ਏਰੀਏ ਦੇ ਮੈਨੂੰ ਐਂ ਲੱਗਦਾ ਵੀ ਉਹ ਦਾਗ ਵੀ ਧੋਤਾ ਜਾਊਗਾ ਜਿਹੜਾ ਆਮ ਤੌਰ ਤੇ ਇਸ ਏਰੀਏ ਤੇ ਬਾਰਡਰ ਬੈਲਟ ਤੇ ਲੱਗ ਜਾਂਦਾ ਕਿ ਨਸ਼ਾ ਜ਼ਿਆਦਾ ਹੈ ਇੱਧਰ।
ਵੇਖੋ ਵੀਰ ਜੀ, ਇੱਕ ਨਸ਼ੇ ਦੀ ਮੈਂ ਗੱਲ ਕਰਾਂ ਜੀ,
ਨਸ਼ੇ ਨੂੰ ਛੁਡਾਉਣ ਦਾ ਮਤਲਬ ਮੇਰੇ ਹਿਸਾਬ ਨਾਲ ਇਹ ਸਭ ਤੋਂ ਵਧੀਆ ਤਰੀਕਾ
ਚਲੋ ਵਧੀਆ ਗੱਲ ਆ, ਨਸ਼ੇ ਨੂੰ ਲੱਗਣਗੇ ਬੱਚੇ ਬੁੱਚੇ ਆਉਣਗੇ ਇੱਥੇ ਪ੍ਰੈਕਟਿਸ ਕਰਨਗੇ, ਵਧੀਆ ਗੱਲ ਆ। ਨੰਬਰ 2 ਦੇ ਉੱਤੇ ਜਿਹੜਾ ਯੂਥ ਬਾਹਰ ਜਾ ਰਿਹਾ ਆ, ਤੁਸੀਂ ਸਾਰੀ ਜ਼ਿਆਦਾ ਕਹਾਣੀ ਇੱਥੇ ਖਤਮ ਕਰ ਦੇਣੀ, ਆਪਾਂ ਉੱਥੇ ਜਾ ਕੇ ਡਰਾਇੰਗ ਰੂਮ 'ਚ ਕਰਨੀ ਨਹੀਂ ਲੱਗਦਾ ਮੈਨੂੰ ਲੱਗਦਾ, ਆਪਾਂ ਉੱਥੇ ਹੀ ਰੱਖ ਲਈਏ, ਬਚਾ ਲਈਏ ਕੋਈ।
ਜੀ। ਜੀ।
ਮੈਂ ਕਹਿੰਦਾ ਨਹੀਂ ਨਹੀਂ, ਥੋੜਾ ਬਚਾ ਲਓ ਉੱਥੇ, ਥੋੜਾ ਮਸਾਲਾ, ਥੋੜਾ ਉਹਦੇ ਗਰਮ ਮਸਾਲਾ ਵੀ ਹੈਗਾ ਥੋੜਾ ਵਿੱਚ, ਉਹ ਥੋੜਾ ਬਚਾ ਲਈਏ ਮੈਂ ਕਹਿੰਦਾ ਹੈ।
ਨਹੀਂ ਨਹੀਂ ਨਹੀਂ, ਉੱਥੇ ਬੈਠ ਜਾਂਗੇ, ਕੋਈ ਗੱਲ ਨਹੀਂ ਮੈਨੂੰ। ਹਾਂ ਠੀਕ ਹੈ ਜੀ, ਨਹੀਂ ਬਚਾ ਲੈਂਦੇ ਹਾਂ, ਉੱਥੇ ਚੱਲ ਗਏ ਫਿਰ ਬੈਠ ਕੇ ਗੱਲ ਕਰ।
ਹਾਂ, ਫਿਰ ਉੱਥੇ ਚੱਲੀਏ।
ਆ ਬਾਈ ਜੀ, ਮਤਲਬ ਉਹ ਪੇਪਰ ਹੈ ਜਿਹੜੇ ਆਪਾਂ ਕਹਿ ਸਕਦੇ ਵੀ ਕਹਿੰਦੇ ਸੀਗੇ ਵੀ ਤੁਹਾਡੀ ਜਵਾਨੀ, ਜਵਾਨੀ ਤਾਂ ਵੈਸੇ ਹਜੇ ਵੀ ਜਵਾਨ ਹੀ ਹੈ ਤੁਸੀਂ ਤੇ
ਜਵਾਨੀ ਜੀ ਨਹੀਂ, ਹੁਣ ਜਵਾਨੀ ਨਹੀਂ ਜੀ, ਵਿਆਹ ਵੇਖਣ ਨੂੰ ਲੱਗਦੀ ਪਈ ਆ ਹੁਣ ਤੇ।
ਹਾਂ, ਤੇ ਆਹ ਅਖਬਾਰਾਂ ਦੀਆਂ ਕਟੀਆਂ, ਆਹ ਤੁਹਾਡੀਆਂ ਫੋਟੋਆਂ।
ਹਾਂਜੀ, ਮੇਰੀਆਂ ਫੋਟੋਆਂ ਜੀ ਆ ਜੀ, ਆ ਵੀ ਜੀ, ਆ ਵੀ ਕੰਪੀਟੀਸ਼ਨ ਹੋਏ ਜਿਹੜੇ ਜੀ ਆਪਣੇ ਇੰਡੀਆ 'ਚ ਜਾਂ ਬਾਹਰ ਕੰਪੀਟੀਸ਼ਨ ਹੋਏ ਜੀ।
ਹਾਂ ਹਾਂ ਹੂੰ।
ਹਾਂਜੀ
ਆਹ ਤੁਹਾਡੀ ਫੋਟੋ ਆ।
ਜੀ, ਮੇਰੀ ਫੋਟੋ ਹੈ ਜੀ।
ਆਹਾ,
ਮੈਨੂੰ ਸ਼ੌਂਕ ਹੁੰਦਾ ਵਾਲ ਵੱਡੇ ਵੱਡੇ ਰੱਖ ਕੇ ਖੇਡਣ ਦਾ ਜੀ।
ਅੱਛਾ, ਜਿਵੇਂ ਉਹ ਅੱਜ ਕੱਲ੍ਹ ਉਹ ਮੁੰਡਾ ਜਿਹੜਾ ਉਹ ਥਰੋ ਕੀ ਉਹਦਾ ਨਾਮ ਅਵਨ ਹਾਂ, ਨੀਰਜ ਚੋਪੜਾ।
ਜੈਵਲਿਨ ਵਾਲਾ ਜੀ, ਨੀਰਜ ਚੋਪੜਾ। ਹਾਂਜੀ ਹਾਂਜੀ, ਮੇਰੇ ਵੀ ਉੱਦਾਂ ਹੁੰਦੇ ਆ। ਵੇਖੋ ਜੀ, ਉੱਦਾਂ ਹੀ ਵਾਲ ਆ, ਵੇਖੋ ਲੰਬੇ ਲੰਬੇ ਵਾਲ ਆ, ਅਜੇ ਤੱਕ ਮੇਰੇ ਵਾਲ ਹੁੰਦੇ ਵੱਡੇ ਵੱਡੇ। ਫਿਰ ਮੈਂ ਪਟਕਾ ਜਿਹਾ ਬੰਨ੍ਹ ਕੇ ਫਿਰ ਖੇਡਦਾ ਹੁੰਦਾ ਸੀ ਜੀ।
ਹੂੰ ਹੂੰ
ਹਾਂ, ਕਈ ਦੇ ਕੰਪੀਟੀਸ਼ਨ ਦੇ ਬਿਲਕੁਲ ਛੋਟੇ ਕਰਤੇ ਸੀ ਜੀ।
ਹੂੰ।
ایہہ تاں ਚੱਲدا رہندا جی، ਮਤਲਬ ਜਦੋਂ ਜਵਾਨੀ 'ਚ ਫਿਰ ਤੁਹਾਨੂੰ ਪਤਾ ਬੰਦਾ ਚੋਜ ਕਰਦਾ ਕਈ ਕਈ।
ਹਾਂ, ਆਹ ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ ਜਿਹੜੀਆਂ ਅਖਬਾਰਾਂ ਦੇ ਵਿੱਚ ਲੱਗੀਆਂ।
ਹਾਂਜੀ, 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 ਹਾਂਜੀ। ਇਹਦੇ ਵਿੱਚ ਕਈ ਤੁਹਾਨੂੰ ਮਿਲ ਜਾਣਗੀਆਂ ਵਿੱਚ ਜੀ।
ਹੁਣ ਬਾਈ ਕੀ ਪਲਾਨ ਆ ਐਜ਼ ਏ ਕੋਚ, ਮਤਲਬ ਜਿਹੜਾ ਉਹ ਸਟੇਡੀਅਮ ਬਣਾ ਰਹੇ ਆ, ਉਹ 'ਚ ਤੁਸੀਂ ਕੀ ਕਰ ਰਹੇ ਹੋ? ਤੁਸੀਂ ਡਿਊਟੀ ਕਰੋਗੇ, ਕੋਚ ਰੱਖੋਗੇ?
ਹੁਣ ਇਹ ਵੇਲੇ ਨਾ ਜੀ, ਮੈਂ ਕਹਿੰਦਾ ਪਰਮਾਤਮਾ ਬੜਾ ਬੇਅੰਤ ਆ, ਜਿੰਨੀ ਮੈਂ ਕਹਿੰਦਾ ਤਾਰੀਫ ਕਰੀ ਨਾ ਪਰਮਾਤਮਾ ਦੀ, ਪਰ ਹੋਵੇ ਤੁਹਾਡੀ ਸਾਫ਼ ਨੀਤ ਜੀ।
ਜੀ, ਜੀ, ਜੀ।
ਜੇ ਤੁਹਾਡੀ ਨੀਤ 'ਚ ਖੋਟ ਆ ਨਾ ਜੀ, ਜੀ। ਫਿਰ ਇੱਕ ਤੁਸੀਂ ਕਹੋ ਪਰਮਾਤਮਾ, ਫਿਰ ਨਹੀਂ ਪਰਮਾਤਮਾ ਬੇਅੰਤ ਹੈਗਾ। ਜੀ। ਪਰਮਾਤਮਾ, ਜੇ ਤੁਹਾਡੀ ਨੀਤ ਸਾਫ਼ ਹੈ ਨਾ, ਪਰਮਾਤਮਾ ਤੁਹਾਡੇ ਵੱਲ ਖੁਦ ਹੀ ਚੱਲਿਆ ਆਊ, ਤੁਹਾਨੂੰ ਉਹਦੇ ਆਸਾਰ ਵੀ ਦਿਖ ਜਾਣਗੇ ਤੁਹਾਨੂੰ ਵੀ ਸਹੀ ਗੱਲ ਹੈ ਯਾਰ, ਮੇਰੀ ਨੀਤ ਸਾਫ਼ ਹੈ ਤੇ ਪਰਮਾਤਮਾ ਮੇਰੀ ਖੁਦ ਮਦਦ ਕਰ ਰਿਹਾ ਹੈ। ਜੀ। ਇਹ ਮੈਨੂੰ ਇਹਦੀਆਂ ਐਗਜ਼ਾਮਪਲਾਂ ਮੈਨੂੰ ਮਿਲ ਰਹੀਆਂ ਜੀ, ਜਦੋਂ ਮੈਂ ਕਰ ਰਿਹਾ ਨਾ ਜੀ, ਕੰਮ ਕਰ ਰਿਹਾ, ਮੈਂ ਤੇ ਸਹੀ ਨੀਤ ਨਾਲ, ਸਾਫ਼ ਨੀਤ ਨਾਲ ਕੰਮ ਕਰ ਰਿਹਾ, ਮੈਂ ਵੇਖ ਰਿਹਾ ਆ, ਇਹ ਮੇਰੇ ਸਰਟੀਫਿਕੇਟ ਆ ਗਏ ਸਾਰੇ ਜੀ। ਜੀ। ਜਿੰਨੇ ਮੈਂ ਖੇਡਿਆ ਹੋਇਆ ਆ। ਜੀ। ਇਹ ਆਹ ਵੇਖੋ ਜੀ, ਇਹ ਹੈਗਾ ਆ ਅਮਰਜੀਤ ਸਿੰਘ ਸਰਟੀਫਿਕੇਟ, ਏਸ਼ੀਅਨ ਗੇਮ ਜੀ। ਜੀ। ਏਸ਼ੀਅਨ ਗੇਮ ਆ ਜੀ।
ਏਸ਼ੀਅਨ ਗੇਮ।
ਆ ਐਫਰ ਏਸ਼ੀਅਨ ਗੇਮ ਜੀ। ਜੀ। ਆ ਗਿਆ ਜੀ ਨੈਸ਼ਨਲ ਗੇਮ ਜੀ, ਝਾਰਖੰਡ ਜੀ। ਜੀ। ਜੀ, ਇਹ ਆ ਗਏ ਜੀ। ਮਤਲਬ ਸਰਟੀਫਿਕੇਟ ਵੇਖਣ ਲੱਗੇ ਤੇ ਮੈਂ ਕਹਿੰਦਾ ਕਾਫੀ ਟਾਈਮ ਲੱਗ ਹੀ ਜਾਣਾ ਜੀ ਆਪਾਂ ਨੂੰ। ਆਹ ਫਸਟ ਆ ਜੀ, ਇੰਡੀਅਨ ਰੇਲਵੇ ਜੀ।
ਜੀ। ਹੁਣ ਇੰਡੀਅਨ ਰੇਲਵੇ ਦੇ ਵਿੱਚ ਆ ਤੁਸੀਂ?
ਮੈਂ ਰੇਲਵੇ ਦੇ ਵਿੱਚ ਆਂ ਤੇ ਹੁਣ ਮੈਂ ਨਾ ਵੈਸੇ ਨਾ ਮੇਰਾ ਜੀਅ ਕੀਤਾ ਝੱਟ ਜਿਹਾ ਫੇਰ ਇੱਕ ਵਾਰੀ ਵੇਖਣ ਨੂੰ। ਯਾਰ ਇੱਕ ਵਾਰੀ ਝੱਟ ਫੇਰ ਵੇਖਿਆ ਜਾਵੇ ਮਾੜਾ ਜਿਹਾ। ਜੀ। ਉਹਦੇ 'ਚ ਮੈਂ ਸੁਣਿਆ ਸੀ ਕਿ ਕਹਿੰਦੇ ਵੀ ਤੁਸੀਂ ਜੇ ਇੱਕ ਵਾਰੀ ਜੇ ਤੁਸੀਂ ਆਪਣਾ ਇੰਟਰ ਰੇਲਵੇ, ਸਾਡਾ ਇੰਟਰ ਰੇਲਵੇ ਹੁੰਦਾ ਆਲ ਇੰਡੀਆ, ਜਿੱਦਾਂ ਸਾਰੀਆਂ ਰੇਲਵੇ, ਮਤਲਬ ਜਿੱਦਾਂ ਸਾਡੀ ਨਾਰਦਰਨ ਰੇਲਵੇ ਆ ਗਈ ਆ, ਵੈਸਟਰਨ ਰੇਲਵੇ ਆ ਗਈ ਆ, ਸੈਂਟਰਲ ਰੇਲਵੇ ਆ ਗਈ ਆ, ਸਾਰੀਆਂ ਰੇਲਵੇ ਜਦੋਂ ਪਾਰਟੀਸਪੇਟ ਕਰਦੀਆਂ ਤਾਂ ਉਹਨੂੰ ਕਹਿੰਦੇ ਇੰਟਰ ਰੇਲਵੇ। ਤੇ ਇੰਟਰ ਰੇਲਵੇ ਜੇ ਤੁਸੀਂ ਫਸਟ ਇਹਦੇ ਤਿੰਨਾਂ 'ਚ ਆਉਂਦੇ ਹੋ ਤੇ ਤੁਹਾਨੂੰ ਪੂਰੇ ਸਾਲ ਦੀ ਸਪੇਅਰਿੰਗ ਮਿਲਦੀ ਹੈ, ਮਤਲਬ 330 ਦਿਨ ਦੀ ਸਪੇਅਰਿੰਗ ਮਿਲਦੀ ਹੈ। ਜੀ। ਤੇ ਮੈਂ ਯਾਰ ਵਧੀਆ ਯਾਰ, ਟ੍ਰੇਨਾਂ 'ਚ ਡਿਊਟੀ ਡਿਊਟੀ ਕਰਕੇ ਨਾਲੇ ਬੱਚਿਆਂ ਨੂੰ ਪ੍ਰੈਕਟਿਸ ਕਰਾਵਾਂਗੇ। ਵੈਸੇ ਮੇਰਾ ਨਾ ਮਨ ਜਿਹਾ, ਮੈਂ ਡਿਊਟੀ ਤੇ ਮੈਨੂੰ ਨਾ ਮੈਂ ਸੋਚਦਾ ਵੀ ਯਾਰ ਇੰਨਾ ਚਿਰ ਗੇਮ ਕੀਤੀ, ਇੰਨਾ ਕੁ ਮੇਰੇ ਕੋਲ ਗੁਣ ਆ ਤੇ ਯਾਰ ਮੇਰਾ ਗੁਣ ਮੈਂ ਟ੍ਰੇਨਾਂ 'ਚ ਹੀ ਜਾਈ ਜਾ ਰਿਹਾ ਆ। ਕੋਈ ਬੰਦਾ ਸੋਚਦਾ ਨਾ, ਹੁਣ ਤੁਹਾਡਾ ਵੇਖੋ, ਤੁਹਾਡਾ ਗੁਣ ਆ, ਤੁਸੀਂ ਸੋਚੋ ਯਾਰ ਮੈਂ ਹੁਣ ਗੁਣ ਮੇਰਾ ਆਹ ਆ ਤੇ ਤੁਹਾਡਾ ਗੁਣ ਤੁਸੀਂ ਕੋਲ ਬਾਹਰ ਭਾਵੇਂ ਜਿੱਥੇ ਮਰਜ਼ੀ ਚੱਲ ਜਾਓ, ਭਾਵੇਂ ਤੁਹਾਨੂੰ ਕਰੋੜਾਂ ਰੁਪਈਆ ਮਿਲੇ, ਤੇ ਸੰਤੁਸ਼ਟੀ ਨਾ ਮਨ ਦੀ ਹੋਵੇ। ਉਹ ਮੇਰੇ ਮਨ ਦੀ ਸੰਤੁਸ਼ਟੀ ਜਿਹੀ ਮੈਨੂੰ ਦਿਖ ਜੀ ਨਹੀਂ ਰਹੀ ਵੈਸੇ ਵੀ, ਜਿੱਦਾਂ ਯਾਰ ਮਨ ਦੀ ਸੰਤੁਸ਼ਟੀ ਜਿਹੀ ਨਹੀਂ ਹੈਗੀ। ਸੰਤੁਸ਼ਟੀ ਮੈਂ ਯਾਰ ਬੱਚਿਆਂ ਨੂੰ ਪ੍ਰੈਕਟਿਸ, ਮੇਰੇ ਕੋਲ ਗੁਣ ਆਹ ਆ ਤੇ ਮੈਂ ਕਿੱਧਰ ਕਿੱਧਰ ਘੁੰਮੀ ਜਾ ਰਿਹਾ ਆਂ ਬੈਗ ਚੱਕ ਕੇ, ਕਦੀ ਇੱਧਰ ਚੱਲ ਜਾਣਾ, ਕਦੀ ਟ੍ਰੇਨਾਂ 'ਚ। ਚਲੋ ਵਧੀਆ ਡਿਊਟੀ ਆ, ਆਰਾਮ ਦੀ ਆ, ਸਗੋਂ ਮੈਨੂੰ ਉਹਦੇ ਨਾਲੋਂ ਮੇਰੀ ਤਨਖਾਹ ਵੀ 20,000 ਘੱਟ ਮਿਲਣੀ ਆ ਜੀ ਮੈਨੂੰ। ਜੇ ਮੈਂ ਡਿਊਟੀ ਕਰੂੰਗਾ, ਮੈਨੂੰ 20,000 ਤਨਖਾਹ ਵੱਧ ਮਿਲੂਗੀ। ਜੇ ਮੈਂ ਡਿਊਟੀ ਕਰਦਾ ਨਾ ਜੀ, ਤੇ ਮੈਨੂੰ 20,000 ਤਨਖਾਹ ਵੱਧ ਮਿਲਦੀ, ਕਿਉਂਕਿ ਸਾਡਾ TA ਮਿਲਦਾ, ਟਰੈਵਲਿੰਗ ਅਲਾਊਂਸ ਮਿਲਦਾ ਆ। ਉਹ ਸਮਝਦੇ ਹੋ ਕਿ ਤੁਸੀਂ ਕਿ ਨਹੀਂ?
ਹਾਂਜੀ, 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 ਪਤਾ।
ਉਹ ਟਰੈਵਲਿੰਗ ਅਲਾਊਂਸ ਮਿਲਦਾ ਸਾਨੂੰ, ਉਹ ਤਾਂ ਹੁਣ 1000 ਰੁਪਈਆ ਕਰਤਾ ਇਹਨੇ, ਪਹਿਲਾਂ 800 ਰੁਪਈਆ, ਹੁਣ 1000 ਰੁਪਈਆ ਕਰਤਾ ਗੌਰਮੈਂਟ ਨੇ। ਜੀ। ਤੇ ਮੰਨ ਲਓ ਜੇ 20 ਦਿਨ ਵੀ ਡਿਊਟੀ ਕੀਤੀ ਤੇ 20,000 ਰੁਪਈਆ ਸਿੱਧਾ TA ਮਿਲ ਗਿਆ ਜੀ। ਜੀ। ਪਰ ਮੈਨੂੰ ਉਹਦਾ ਵੀ ਕੋਈ ਚੱਕਰ ਨਹੀਂ ਯਾਰ, ਮੈਂ TA ਵੀ ਕੋਈ ਗੱਲ ਨਹੀਂ। ਮੇਰਾ ਹੁਣ ਮੇਨ ਮੇਰਾ ਮਕਸਦ ਜਿਹੜਾ ਆ ਵੀ ਯਾਰ ਬੱਚੇ ਤਿਆਰ ਕਰਨ ਦਾ, ਜਿਹੜਾ ਸਾਡਾ ਜਿਹੜਾ ਯੂਥ ਹੈ ਨਾ, ਜਿਹੜਾ ਜਿਨ੍ਹਾਂ ਨੇ ਮਤਲਬ ਮੈਂ ਕਹਿੰਦਾ ਕਬੱਡੀਓਂ ਹੱਥ ਹੀ ਚੱਕਿਆ ਪੰਜਾਬ ਨੇ, ਤੇ ਕਬੱਡੀਓਂ ਹੱਥ ਹੀ ਚੱਕਿਆ ਨਾ ਜੀ ਬਾਹਰ ਜਾਣ ਦਾ ਜੀ।
ਜਿਹੜਾ ਵੇਖੋ ਜੀ ਬਾਹਰ ਜਾਣਾ ਜੀ, ਜਿਹੜੇ ਭਾਈ ਕੋਲ ਪੈਸੇ ਹੈਗੇ ਨੇ ਉਹ ਪੈਸੇ ਲਾ ਕੇ ਭੇਜੀ ਜਾ ਰਿਹਾ, ਜਿਹਦੇ ਕੋਲ ਨਹੀਂ ਹੈਗੇ ਨੇ ਉਹ ਜ਼ਮੀਨ ਜਾਇਦਾਦ ਵੇਚ ਕੇ ਭੇਜੀ ਜਾ ਰਿਹਾ, ਜਿਹਦੇ ਕੋਲ ਨਹੀਂ ਆ ਉਹ ਕੋਈ ਗਹਿਣਾ ਵੱਟਾ ਜਿੱਦਾਂ ਵੀ ਵਗੈਰਾ ਥੁੜਦਾ ਨਾ, ਜਿੱਦਾਂ ਸਰਦਾ ਉੱਦਾਂ ਕਰਕੇ ਉਹ ਬੱਚੇ ਬਾਹਰ ਭੇਜੀ ਜਾ। ਤੁਸੀਂ ਵੇਖ ਹੀ ਰਹੇ ਹੋ, ਇਹ 'ਚ ਕੋਈ ਦੋ ਰਾਏ ਵਾਲੀ ਗੱਲ ਤਾਂ ਨਹੀਂ ਕੋਈ ਜੀ ਜੇ ਮੈਂ ਕਹਿ ਰਿਹਾ। ਤੇ ਜਿਹੜਾ ਨਹੀਂ ਜਾ ਪਾ ਰਿਹਾ ਉਹ ਮੇਰਾ ਇੱਥੇ ਵੀਰ ਭਰਾ ਫਿਰ ਰਹਿ ਗਏ, ਫਿਰ ਜਾਂ ਤੇ ਕੋਈ ਨਸ਼ੇ ਪੱਤੇ ਦੀ ਲਟ 'ਚ ਲੱਗ ਰਿਹਾ, ਕਿਉਂਕਿ ਸਟੇਡੀਅਮ ਤਾਂ ਹੈ ਨਹੀਂ ਆ। ਜਾਂ ਤਾਂ ਕੋਈ ਸਪੋਰਟਸ ਦਾ ਕੋਈ ਹੋਵੇ, ਕੋਈ ਬੰਦਾ ਕੋਈ ਹੋਵੇ, ਕੋਈ ਰਾਹ ਦਿਖਦਾ ਹੋਵੇ ਬੰਦੇ ਨੂੰ, ਯਾਰ ਮੈਂ ਗੇਮ ਕਰ ਲਾਂ ਯਾਰ, ਗੇਮ ਦਾ ਤਾਂ ਕੋਈ ਰਾਹ ਕੋਈ ਹੈ ਨਹੀਂ, ਦਿਖ ਨਹੀਂ ਰਿਹਾ ਹੈਗਾ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਸੱਚਾਈ ਹੈ।
ਕੋਈ ਹੈ ਉਮੀਦ ਵੀ ਜਿਵੇਂ ਤੁਸੀਂ ਕੰਮ ਕਰ ਰਹੇ ਨਾਲ ਕੋਈ ਸਰਕਾਰ ਸਹਿਯੋਗ ਦੇਊਗੀ ਜਾਂ ਕੋਈ?
100% ਜੇ ਮੇਰੀ ਤੁਸੀਂ ਆਵਾਜ਼ ਸੀਐਮ ਸਾਹਿਬ ਤੱਕ ਪਹੁੰਚਾ ਦੋਗੇ ਨਾ ਜੀ, 100% ਸੀਐਮ ਸਾਹਿਬ ਮੇਰੀ ਆਵਾਜ਼ ਨੂੰ, ਮੈਂ ਉਹ ਚੰਦ ਤੁਹਾਨੂੰ ਗੱਲ ਕੀਤੀ ਨਾ ਵੀ ਮੇਰੇ ਕੋਲ ਲੋਹੇ ਦਾ ਚਮਚਾ ਆ ਤਾਂ ਮੈਂ ਸੋਨੇ ਦਾ ਨਹੀਂ ਚਾਹੀਦਾ, ਉਹ ਤਾਂ ਮੇਰਾ ਮੈਂ ਕਹਿੰਦਾ ਸੋਨੇ ਦਾ ਕੀ, ਉਹ ਡਾਇਮੰਡ ਦਾ ਵੀ ਬਣਾ ਸਕਦੇ ਮੇਰੇ ਚਮਚੇ ਨੂੰ, ਮੈਨੂੰ ਸਿਰਫ ਚਾਂਦੀ ਦਾ ਬਣਾਉਣਾ। ਚਾਂਦੀ ਤਾਂ ਉਹਨਾਂ ਨੇ, ਮੈਂ ਕਹਿੰਦਾ ਉਹਨਾਂ ਦੇ ਪੈਰਾਂ ਦੀ ਧੂੜ ਆ ਉਹਨਾਂ ਦੀ, ਤੇ ਮੇਰੀ ਕੋਈ ਵੱਡੀ ਡਿਮਾਂਡ ਥੋੜ੍ਹੀ ਜੀ ਕੋਈ, ਉਹਨਾਂ ਦੀ ਪੈਰਾਂ ਦੇ ਇੱਕ ਤਿਣਕਾ ਨਾ ਜਿਹੜਾ ਜੀ, ਮੇਰੀ ਡਿਮਾਂਡ ਓਨੀ ਹੈਗਾ ਉਹਨਾਂ ਕੋਲ। ਇੱਕ ਉਹਦੀ ਨਾ ਬੜੀ ਵੱਡੀ ਡਿਮਾਂਡ ਮੇਰੀ ਜੀ, ਮੈਂ ਯਾਰ ਆਹ ਡਿਮਾਂਡ ਮੇਰੀ ਤੇ ਉਹਨਾਂ ਨੂੰ ਵੀ ਔਖਾ ਲੱਗਾ ਯਾਰ ਬੜੀ ਵੱਡੀ ਬੰਦੇ ਨੇ ਡਿਮਾਂਡ ਰੱਖਦੀ, ਮੈਂ ਕਿੱਦਾਂ ਹੁਣ ਪੂਰੀ ਕਰੂੰਗਾ। ਉਹਨਾਂ ਦੇ ਪੈਰਾਂ ਦੇ ਤਿਣਕੇ ਵਰਗੀ ਡਿਮਾਂਡ ਆ ਮੇਰੀ ਇੱਕ।
ਜਿਵੇਂ ਹੁਣ ਜਿਹੜੀ ਫੈਮਿਲੀ ਹੈ, ਤੁਸੀਂ ਤਾਂ ਉਹ ਚੀਜ਼ ਨੂੰ ਸਮਝਦੇ ਆ, ਜਿਹੜਾ ਤੁਹਾਡਾ ਪਰਿਵਾਰ ਆ ਉਹ ਇਹ ਚੀਜ਼ ਨੂੰ ਸਮਝਦਾ ਵੀ ਇਹ ਆਹ ਕਰਨ ਜਾ ਰਿਹਾ, ਉਹਨਾਂ ਨੂੰ ਐਂ ਤਾਂ ਨਹੀਂ ਲੱਗਦਾ ਵੀ ਜ਼ਮੀਨ ਖਰਾਬ ਕਰੀ ਜਾਂਦਾ?
ਨਾ ਜੀ, ਕਿਉਂ ਲੱਗੂਗਾ ਜੀ?
ਪਰਿਵਾਰ ਨੂੰ ਕਈ ਵਾਰੀ ਐਂ ਲੱਗਦਾ ਹੁੰਦਾ?
ਨਹੀਂ ਜੀ।
ਅੱਛਾ, ਠੀਕ।
ਅੱਛਾ, ਮੇਰੀ ਗੱਲ ਇੱਕ ਸੁਣੋ, ਕਿ ਥੋੜੀ ਛੋਟੀ ਜਿਹੀ ਗੱਲ ਤੁਹਾਨੂੰ ਦੱਸਣ ਲੱਗਾ ਜੀ। ਸਟਾਰਟਿੰਗ ਦੇ ਵਿੱਚ ਸਾਡੇ ਸਟਾਰਟਿੰਗ ਦੇ ਵਿੱਚ ਵੀ ਕੀ ਕਰਨਾ ਆ, ਹੁਣ ਆਪਾਂ ਸ਼ਹੀਦ ਊਧਮ ਭਗਤ ਸਿੰਘ ਦੀ ਫੋਟੋ ਲਾਈ ਆ ਤੁਸੀਂ ਚਾਹੋਗੇ ਕਿ ਤੁਹਾਡਾ ਬੱਚਾ ਸ਼ਹੀਦ ਭਗਤ ਸਿੰਘ ਬਣੇ?
ਜੀ।
ਸੱਚਾਈ ਦੱਸਿਓ ਇੱਕ।
ਨਹੀਂ, ਨਹੀਂ ਚਾਹੁੰਦਾ, ਕੋਈ ਵੀ ਨਹੀਂ ਚਾਹੁੰਦਾ।
ਹੈਂ?
ਨਹੀਂ।
ਤੇ ਕੋਈ ਚਾਹੂਗਾ ਜੀ ਆਪਣਾ ਪਰਿਵਾਰ ਦਾ ਕੋਈ ਬੱਚਾ ਕਹਿੰਦਾ ਕਿ ਕੋਈ ਜ਼ਮੀਨ 6 ਕਿੱਲੇ ਜ਼ਮੀਨ ਲਾ ਦੇ ਇੱਦਾਂ? ਹੁਣ ਇੰਨੀ ਗੱਲ ਤੁਸੀਂ ਸਮਝ ਲਓ, ਬਾਕੀ ਹੁਣ ਇਹਦੇ ਉੱਤੇ ਹੁਣ ਮੈਂ ਕੀ ਕਹਿ ਸਕਦਾ ਜੀ, ਬਸ ਇੰਨੀ ਗੱਲ ਜੀ।
ਬਿਲਕੁਲ ਬਿਲਕੁਲ।
ਬਾਕੀ ਤੇ ਜਾਣੀ ਜ਼ਮੀਨ ਕਿੱਥੇ ਹੈ ਜੀ? ਜ਼ਮੀਨ ਕੱਲ ਮੇਰੀ, ਅੱਜ ਮੇਰੀ ਹੈ, ਕੱਲ ਨੂੰ ਮੈਂ ਮਰ ਗਿਆ ਤੇ ਮੇਰੇ ਬੱਚੇ ਦੀ ਹੋਣੀ ਹੈ ਜੀ। ਜ਼ਮੀਨ ਜਾਣੀ ਕਿੱਥੇ ਹੈ ਜੀ? ਹੁਣ ਲੋਕਾਂ ਨੇ ਆਪਣੇ ਇੰਡੋਰ ਸਟੇਡੀਅਮ ਬਣਾਏ ਆ, ਲੋਕੀ 3-3 ਹਜ਼ਾਰ 4-4 ਹਜ਼ਾਰ ਬੈਡਮਿੰਟਨ ਦੇ ਹਾਲ ਬਣਾਏ ਹੋਏ ਆ, ਜਲੰਧਰ ਬਣਾਏ ਹੋਏ। ਮੈਂ ਤੁਹਾਨੂੰ ਨਾਂ ਲੈਣ ਲੱਗਾ ਤੇ ਨਾਂ ਲੈਣੇ ਚੰਗੀ ਗੱਲ ਨਹੀਂ ਹੈਗੀ ਵੈਸੇ, ਪਰ ਮੈਂ ਕਈ ਕ੍ਰਿਕਟ ਦੇ ਦੱਸ ਦਿੰਦਾ ਜੀ, ਕਈ ਹਾਕੀ ਦੇ ਦੱਸ ਦਿੰਦਾ, ਜਿਨ੍ਹਾਂ ਨੇ ਟਰਫ ਬਣਾਏ ਹੋਏ ਆ, ਉਹ ਫੀਸਾਂ ਲੈ ਲੈ ਕੇ ਬੱਚਿਆਂ ਨੂੰ ਪ੍ਰੈਕਟਿਸ ਕਰਾ ਰਹੇ ਆ।
ਨਹੀਂ, ਹੁਣ ਆਪਾਂ ਜਦੋਂ ਇਹਦੇ ਵਿੱਚ ਪ੍ਰੈਕਟਿਸ ਕਰਾਵਾਂਗੇ, ਆਪਾਂ ਫੀਸ ਲਵਾਂਗੇ?
ਬਿਲਕੁਲ ਨਹੀਂ ਜੀ।
ਫਿਰ ਉਹ ਖਰਚਾ ਕਿਵੇਂ ਚੱਲੂਗਾ?
ਹਾਂਜੀ, ਪਰਮਾਤਮਾ ਦੇਣ ਵਾਲਾ ਜੀ।
ਖਰਚਾ ਕਿਵੇਂ? ਨਹੀਂ, ਕੱਲਾ ਆਈ ਨਹੀਂ ਨਾ, ਪ੍ਰਮਾਤਮਾ ਵੀ ਕਿਸੇ ਵਿਧੀ ਨਾਲ ਆਪਾਂ
ਆ ਮੇਰੇ ਬਾਹਰ ਕਬੂਤਰ ਰੱਖੇ ਨੇ ਨਾ ਜੀ, ਇਹ ਤਾਂ ਲੱਗ ਰਿਹਾ ਨਾ ਵਿਆਹੇ ਰੱਖੇ ਆ, ਅਗਲੇ ਸਾਲ ਮੈਨੂੰ ਲੱਖ ਰੁਪਇਆ ਇਹਨਾਂ ਤੋਂ ਹੀ ਆਈ ਜਾਣਾ ਜੀ।
ਜੀ।
ਹੋਰ ਦੱਸੋ ਤੁਸੀਂ ਘੋੜੀਆਂ ਦਾ ਕਰਦੇ ਹੋ ਨਾ ਜੀ ਵਪਾਰ, ਤੁਸੀਂ ਸੋਚਿਆ ਹੋਊਗਾ ਕੋਈ ਕਮਾਈ ਕਰਦੇ ਹੁੰਦੀ ਹੈ ਨਾ ਜੀ ਉੱਤੋਂ ਤੇ ਮੈਨੂੰ ਤੁਹਾਨੂੰ ਇਹਨਾਂ ਨੂੰ ਪਤਾ ਨਹੀਂ ਆ, ਮੈਨੂੰ ਇਹਦਾ ਭੇਤ ਆ।
ਜੀ। ਜੀ।
ਐਰਕਾ ਥੋੜਾ ਵਾਇਰਸ ਆ ਗਿਆ, ਇਹਨਾਂ ਵਿੱਚ ਥੋੜੀ ਪ੍ਰੋਬਲਮ ਆ ਗਈ, ਮੈਂ 70-80 ਹਜ਼ਾਰ ਰੁਪਇਆ ਇਹਨਾਂ ਤੋਂ ਮੈਂ ਕਮਾਈ ਜਾਂਦਾ ਸੀ ਜੀ ਮਹੀਨੇ ਦਾ।
ਜੀ।
ਗੱਲ ਬੰਦੇ ਦਾ ਮੈਨੂੰ ਪਤਾ ਨਾ ਕੀ ਚੀਜ਼ ਹੈ ਇਹ, ਜਿਹਨੂੰ ਪਤਾ ਹੈ ਉਹਨੂੰ ਪਤਾ ਹੈ ਜੀ। ਹੁਣ ਅਗਲੇ ਸਾਲ ਮੈਂ ਜਿੱਦਾਂ ਮੈਂ ਸਿਸਟਮ ਨਾਲ ਚੱਲਿਆ ਐਰਕਾ ਲੈ ਕੇ, ਮੈਂ ਅਗਲੇ ਸਾਲ ਰੱਬ ਦੀ ਕਿਰਪਾ ਰਹੀ ਸਹੀ ਸਾਲ ਆ, ਜੂਨ ਜੁਲਾਈ ਤੱਕ ਮੈਂ ਅਗਲੇ ਸਾਲ ਇਹਨਾਂ ਤੋਂ ਮੈਂ ਲੱਖ ਰੁਪਇਆ ਮਹੀਨੇ ਦਾ ਛੱਡਿਆ ਨਹੀਂ ਕਰਨਾ ਜੀ।
ਤੇ ਲੱਖ ਰੁਪਏ ਆਪਾਂ ਵੱਧ ਤੋਂ ਵੱਧ ਖਰਚਾ ਆ ਜਾਊਗਾ ਜੀ। ਮੇਨਟੇਨ ਤੇ ਲੱਖ ਹੀ ਰੁਪਇਆ ਆ ਜਾਊ, ਵੱਧ ਨਹੀਂ, ਇਹ ਤੋਂ ਵੱਧ ਆ ਜਾਏ ਜੀ, ਇਹ ਤੋਂ ਵੱਧ ਆ ਜਾਊਗਾ ਜੀ।
ਨਹੀਂ, ਬਹੁਤ ਹੁੰਦਾ ਲੱਖ ਰੁਪਈਆ।
ਬਹੁਤ ਹੁੰਦਾ ਨਾ ਜੀ, ਬਸ ਫਿਰ। ਬਾਕੀ ਕਿੰਨਾ ਬਣਾਉਣ ਤੇ ਕਿੰਨਾ ਖਰਚਾ ਹੁੰਦਾ, ਮੈਂ ਉਹ ਆਪਣਾ ਘੱਟ ਤੋਂ ਘੱਟ ਕਰੂ, ਕਿਉਂਕਿ ਮੈਂ ਬੇਈਮਾਨੀ ਕਰਕੇ ਨਾ ਬਣਾਉਣਾ ਹੈਗਾ। ਹੁਣ ਬੇਈਮਾਨੀ ਕਰਕੇ ਬਣਾਓਗੇ ਤੁਸੀਂ 4 ਕਰੋੜ ਰੁਪਇਆ ਦੇ ਦੋਗੇ ਨਾ ਕਿਸੇ ਨੂੰ, ਜਿਹੜਾ ਮੈਂ 20-25 ਲੱਖ 'ਚ ਕੰਮ ਕਰ ਦੇਣਾ ਨਾ, ਉਹ ਕਹਿੰਦੇ 4-5 ਕਰੋੜ ਰੁਪਏ 'ਚ ਕਰਨਾ ਆ। ਕਿਉਂਕਿ ਮੈਂ ਇਮਾਨਦਾਰੀ ਨਾਲ ਆਪਣੇ ਨਾਲ ਕਰਨਾ ਨਾ, ਮੈਂ ਉਹ 'ਚ ਰੁਪਈਆ ਖਾਣਾ ਨਹੀਂ ਹੈਗਾ। ਮੈਂ ਇਮਾਨਦਾਰੀ ਨਾਲ ਆਪਣੇ ਹੱਕ ਨਾਲ ਦੀ ਕਮਾਈ ਚਲਾਉਣਾ ਨਾ। ਮੈਂ ਕਿਸੇ ਨੂੰ ਉਹਦੇ ਵਿੱਚ ਖਾਣ ਨਹੀਂ ਨਾ ਦੇਣਾ ਹੈਗਾ। ਇਹ ਵੀ ਨਾ ਫਰਕ ਇੰਨਾ ਜੀ। ਬਾਕੀ ਮੇਰਾ ਮਕਸਦ ਇਹ ਹੀ ਹੈ ਕਿ ਜਿਹੜੇ ਬੱਚੇ ਆਪਣੇ ਬਾਹਰ ਜਾ ਰਹੇ ਆ, ਤੇ ਵਗਦੀ, ਮੈਂ ਕਹਿੰਦਾ ਵਗਦਾ ਸਮੁੰਦਰ ਆ, ਜੇ ਉਹਦੇ ਵਿੱਚੋਂ, ਵਗਦੇ ਸਮੁੰਦਰ ਵਿੱਚੋਂ ਮਤਲਬ 100 ਆ, ਤੇ ਕੋਈ 5-10 ਬੱਚੇ ਤਾਰ ਲਿੱਤੇ ਜਾਣ, ਤੇ ਯਾਰ ਇੱਥੇ ਕੋਈ ਰਹਿ ਜੇ, ਕੋਈ ਬਚ ਜੇ ਕੋਈ। ਤੇ ਕੋਈ ਜਿੱਦਾਂ ਨਸ਼ਿਆਂ ਦੀ ਲਹਿਰ ਚੱਲ ਰਹੀ ਆ, ਨਸ਼ਿਆਂ ਦੀ ਲਹਿਰ ਦੇ ਵਿੱਚ ਚੱਲ ਰਹੇ ਨੇ, ਕੋਈ 5-10 ਬੱਚੇ ਕੋਈ ਬਚਾ ਲਿੱਤੇ ਜਾਣ, ਕੋਈ ਨਸ਼ਿਆਂ 'ਚ ਬਚ ਜਾਣ। ਇਹ ਹੈ ਜੀ ਬਸ।
ਤੇ ਬਾਈ ਜੀ ਹੁਣਾਂ ਨੇ ਨਾ ਬਹੁਤ ਨੇਕ ਉਪਰਾਲਾ ਕੀਤਾ ਸਟੇਡੀਅਮ ਬਣਾਉਣ ਦਾ। ਇਹਨਾਂ ਦਾ ਨੰਬਰ ਪਾ ਦਈਏ ਬਾਈ ਜੀ ਤੁਹਾਡਾ, ਸਕਰੀਨ ਤੇ ਨੰਬਰ ਪਾ ਦਈਏ ਵੀ ਜੇ ਕੋਈ ਬੰਦੇ ਨੇ
ਵੇਖੋ, ਤੁਸੀਂ ਮੇਰੇ ਵੱਡੇ ਭਰਾ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਨਾ, ਜੇ ਤੁਹਾਨੂੰ ਲੱਗਦਾ ਜੀ ਇਹ ਆਪਣਾ ਨੂੰ ਸਹੀ ਆ, ਪਾਉਣਾ ਚਾਹੀਦਾ ਆ, ਤੇ ਪਾ ਦਿਓ, ਜੇ ਲੱਗਦਾ ਨਹੀਂ ਪਾਉਣਾ ਚਾਹੀਦਾ।
ਬਈ ਕਈ ਵਾਰੀ
ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ, ਮੈਂ ਵੀ ਤੁਹਾਨੂੰ ਕਹਿ ਦਾਂ ਵੀ ਹਾਂ ਬਾਈ ਪਾ ਦਿਓ, ਕਿਉਂਕਿ ਮੈਂ ਤਾਂ ਆਹ ਵੀਡੀਓ ਮੇਰੀ ਪਹਿਲੀ ਵਾਰ ਜ਼ਿੰਦਗੀ 'ਚ ਬਣਾ ਰਿਹਾ ਜੀ। ਤਾਂ ਆਪਾਂ ਇਹ ਕੰਮ ਵੀ ਕਦੀ, ਮਹਾਰਾਜ ਨੇ ਆਪਾਂ ਨੂੰ ਇਹ ਕੰਮ ਲਾਇਆ ਆ। ਇੱਕ ਤੋਂ ਪਹਿਲਾਂ ਆਪਾਂ ਇਹ ਘਰ ਬਣਾਉਣਾ ਸ਼ੁਰੂ ਕੀਤਾ, ਤੁਹਾਨੂੰ ਦੱਸਿਆ ਸੀ ਹੁਣੇ, ਉਹਦਾ ਵੀ ਆਪਾਂ ਕਰਾਂਗੇ। ਤੇ ਮੈਂ ਕੋਈ ਇਹਨਾਂ ਤੇ ਤਾਂ ਲੱਗਦਾ ਪਾਉਣਾ ਤੇ ਪਾ ਦਿਓ ਜੀ, ਜੇ ਨਹੀਂ ਲੱਗਦਾ ਤੁਹਾਡੀ ਮਰਜ਼ੀ ਹੈ ਜੀ।
ਤੇ ਨੰਬਰ ਮੈਂ ਪਾ ਦਿੰਨਾ, ਇਹਦੇ ਨਾਲ ਫਿਰ ਕੀ ਆ ਕਿ ਜੇ ਕੋਈ ਸੱਜਣ ਨੇ ਕੋਈ ਸਹਿਯੋਗ ਕਰਨਾ ਹੁੰਦਾ, ਕੋਈ ਸਲਾਹ ਦੇਣੀ ਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੁਝ ਪੁੱਛਣਾ ਹੁੰਦਾ, ਦੱਸਣਾ, ਤਾਂ ਤੁਹਾਡੇ ਨਾਲ ਗੱਲਬਾਤ ਕਰ ਸਕਦਾ। ਬਾਕੀ ਇਹਨਾਂ ਦਾ ਉਪਰਾਲਾ ਕਿਹੋ ਜਿਹਾ ਲੱਗਿਆ ਦੱਸਿਓ ਜਰੂਰ, ਕਮੈਂਟ ਕਰਿਓ, ਨਾਲ ਦੀ ਨਾਲ ਦੁਨੀਆ ਤੱਕ ਸ਼ੇਅਰ ਕਰਿਓ, ਪਹੁੰਚਦਾ ਕਰਿਓ। ਜਿਉਂਦੇ ਰਹੋ।